ਤੁਹਾਨੂੰ ਨਾ ਥੋੜ੍ਹੀ ਦੇਰ ਬਾਅਦ ਬੈਕ ਕਾਲ ਕਰਦੀ ਆ। ਓਕੇ? Okay, okay.
Kitty.
ਹਾਂਜੀ, ਆ ਜਾਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦੀਦੀ।
ਹੋਰ ਸੁਣਾਓ, ਠੀਕ ਹੋ?
ਹਾਂਜੀ, ਠੀਕ, ਵਧੀਆ।
ਆ ਜਾਓ, ਬਹਿ ਜਾਓ।
ਤੁਸੀਂ ਸੁਣਾਓ?
ਵਧੀਆ, ਵਧੀਆ। ਹੋਰ ਕੀ ਕਰਦੇ ਆਏ?
ਕੁਝ ਨਹੀਂ, ਬਸ ਕਰਨਾ ਕੀ ਆ। ਮੇਰੀ ਗੱਲ ਸੁਣ। ਹਾਂਜੀ। ਸੱਸ ਤੇਰੀ ਕਿੱਥੇ ਗਈ ਆ?
ਉਹ ਮੰਮੀ ਆ ਸਬਜ਼ੀ ਬਣਾਉਣ ਲੱਗੀ ਹਾਂ, ਪਹਿਲਾਂ ਮੈਂ ਮੰਮੀ ਨੂੰ ਕਹਿਣ ਡਈ ਸਬਜ਼ੀ ਕੱਟ ਦੋ, ਫਿਰ ਮੈਂ ਚੱਲ ਆਲੂ ਨਹੀਂ ਹੈਗੇ, ਆਲੂ ਫੜ ਲਿਆਓ। ਮੈਂ ਚੱਲ ਗਾਜਰਾਂ ਕੱਟ ਲਵਾਂ ਉਨੀ ਦੇਰ।
ਸਬਜ਼ੀਆਂ ਕੱਟਣ ਦਾ ਉਹਦੇ ਕੋਲ ਟਾਈਮ ਕਿੱਥੇ ਆ? ਉਹ ਤੇ ਚਾਰ ਚੁਫੇਰੇ ਘੁੰਮ ਲਵੇ, ਇੰਨਾ ਬੜਾ ਵਾ।
ਕੀ ਗੱਲ ਹੋ ਗਈ ਦੀਦੀ?
ਕਿੱਥੇ ਗਏ ਨੇ?
ਆਲੂ ਹੀ ਫੜਨ ਗਈ ਆ। ਕੀ ਗੱਲ ਹੋ ਗਈ?
ਮੇਰੀ ਗੱਲ ਸੁਣ, ਨਾਲੇ ਆ ਤੁਹਾਡੇ ਤੇ ਵਾਹਵਾ ਕਮਰੇ ਆ, ਆ ਇੱਕ ਕਮਰਾ ਸਾਨੂੰ ਦੇ ਦੋਗੇ ਰਹਿਣ ਵਾਸਤੇ?
ਕਮਰਾ ਦੇ ਦੋਗੇ? ਕੀ ਗੱਲ ਹੋ ਗਈ?
ਪਤਾ ਕੀ ਆ ਕਿੱਟੀ, ਸਮਾਨ ਨਹੀਂ ਰੋਜ਼-ਰੋਜ਼ ਚੁੱਕਿਆ ਜਾਂਦਾ, ਤੇ ਮੈਨੂੰ ਇਹ ਸੀ ਵੀ ਇੱਥੇ ਕਿਤੇ ਲਾਗੇ ਚਾਗੇ ਸ਼ਿਫਟ ਹੋ ਜਾਈਏ, ਤੇ ਆ ਲਾਗੇ ਚਾਗੇ ਕਿਤੇ ਮਕਾਨ ਲੱਭਦਾ ਨਹੀਂ ਪਿਆ। ਅਸੀਂ ਨਾ ਧੱਕੇ ਹੀ ਖਾਣ ਡਏ ਦੋਵੇਂ ਜੀ। ਆ ਬੜਾ ਮਨ ਤੇ ਇੰਨੀ ਟੈਨਸ਼ਨ ਆ ਨਾ, ਕੋਈ ਹਾਲ ਹੀ ਨਹੀਂ।
ਤੇ ਨਹੀਂ, ਹੁਣ ਕੀ ਗੱਲ ਹੋ ਗਈ ਹੈ ਜਿਹੜਾ ਤੁਸੀਂ ਮਕਾਨ ਲੱਭਣ ਡਏ ਜੇ? ਤੁਸੀਂ ਚੰਗੇ ਭਲੇ ਰਹਿਣ ਤੇ ਡਏ ਹੋ।
ਤੇਰੀ ਸੱਸ ਨੇ ਤੈਨੂੰ ਦੱਸਿਆ ਨਹੀਂ ਵੀ ਸਾਡੀ ਸੱਸ ਇੰਨਾ ਆਂਦੀ ਆ ਵੀ ਮੇਰਾ ਮਕਾਨ ਵਿਹਲਾ ਕਰੋ ਤੇ ਆਪਣਾ ਕੋਈ ਕਮਰਾ, ਕੋਈ ਰਸੋਈ ਲੱਭੋ ਤੇ ਆਪ ਕਿਰਾਇਆ ਦਿਓ ਤੇ ਉੱਥੇ ਰਹੋ, ਆਪਣੇ ਖਰਚੇ ਆਪ ਕਰੋ।
ਉਹ ਆ ਮੈਨੂੰ ਦੱਸ ਕੇ ਤੇ ਹੁਣੇ ਹੀ ਗਏ ਆ, ਤੇ ਸੀਮਾ ਵੱਲੋਂ ਕਹਿਣ ਡਏ, ਤੈਨੂੰ ਵੀ ਕਹਿ ਤਾ ਉਹਨਾਂ ਨੇ?
ਨਹੀਂ ਤੇ ਮੈਂ ਸੱਜੇ ਪੱਟੋਂ ਆ? ਮੈਨੂੰ ਤਾਂ ਪਹਿਲੇ ਕਹਿੰਦੀ ਸਾਰਾ ਕੁਝ। ਸੀਮਾ ਦੇ ਨਾਲ ਲਾ ਕੇ ਰੱਖੀ, ਮੈਨੂੰ ਤਾਂ ਪਹਿਲੇ ਕੱਢਤਾ ਸੀ ਅਗਲੀ ਨੇ।
ਤੇ ਆ ਜਿਹੜਾ ਮਕਾਨ ਹੈ, ਇਹਨੂੰ ਕੀ ਕਰੂਗੀ? ਆਪ ਤੇ ਉੱਧਰ ਰਹੂਗੀ ਤੇ ਇਹਨੂੰ ਕੀ
ਇਹ ਵੀ ਮੰਮੀ ਦੇ ਨਾਮ ਆ। ਅੱਛਾ। ਆਂਦੀ ਮੈਂ ਅਜੇ ਕਿਸੇ ਨੂੰ ਨਹੀਂ ਕੁਝ ਦੇਣਾ, ਵੇਖੂੰਗੀ ਕੱਲ ਨੂੰ ਮੈਂ ਆਪਣੀ ਧੀ ਨੂੰ ਦੇਣਾ ਵਾ, ਗੁਰਦੁਆਰੇ ਦੇ ਨਾਂ ਕਰਨਾ ਵਾ ਕਿ ਮੈਂ ਕਿਹਨੂੰ ਦੇਣਾ।
ਹਾਏ ਰੱਬਾ, ਇਹਨੂੰ ਆਂਟੀ ਨੂੰ ਕੀ ਹੋ ਗਿਆ? ਤੇ ਚੰਗੀ
ਸਾਡੇ ਘਰ ਪਿਆ ਬੜਾ ਕਲੇਸ਼।
ਮੈਂ ਨਾ ਹੁਣੇ ਤੈਨੂੰ ਸੱਚ ਦੱਸਾਂ ਨਾ Shammi, ਮੈਂ ਸਾਰੀ ਗੱਲ ਸਮਝਾ ਕੇ ਹਟੀ ਮੰਮੀ ਨੂੰ। ਮੈਂ ਕਿਹਾ, ਮੰਮੀ, ਨਾ ਕਿਸੇ ਦੇ ਘਰ ਜਾਇਆ ਕਰੋ, ਉਹਨਾਂ ਦਾ ਤੇ ਘਰ ਅੱਗੇ ਖੇਰੂ ਖੇਰੂ ਹੋਇਆ ਪਿਆ ਵਾ। ਪਰ ਮੰਮੀ ਕਿੱਥੇ ਆਖੇ ਲੱਗਦੇ, ਉਹ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ।
ਕੀ ਆਂਦੇ ਸੀ?
ਮੈਂ ਉਹਨਾਂ ਦੇ ਘਰ ਗਈ ਨਹੀਂ, ਉਹ ਤੇ ਮੈਂ ਕੁੱਤਾ ਜਿਹਾ ਭਜਾਉਣ ਡਈ ਹਾਂ, ਮੈਂ ਤਾਂ ਥੜੀ ਤੇ ਚੜ੍ਹ ਗਈ।
ਹਾਂ, ਗਈ ਨਹੀਂ ਆ। ਮੈਂ ਤੇ ਰਣਜੀਤ ਮੰਮੀ ਦੇ ਗਏ ਸੀ ਤਰਲੇ ਮਾਰਨ ਥੋੜੇ ਜਿਹੇ। ਅੱਛਾ। ਤੇ ਇਹ ਗੇਟੋਂ ਬਾਹਰ ਨਿਕਲੀ, ਘਰੇ ਤੇ ਕੋਈ ਵੀ ਨਹੀਂ, ਹੁਣ ਮੰਮੀ ਕੱਲੀ ਹੁੰਦੀ ਆ। ਤੇ ਮੈਂ ਅੰਦਰ ਗਈ ਤੇ ਸੀਮਾ ਦੀਦੀ ਹੋਣੀ ਵੀ ਨਹੀਂ ਸੀ ਹੈਗੇ, ਉਹ ਵੀ ਵਿਚਾਰੇ ਪਤਾ ਨਹੀਂ ਕਿੱਥੇ ਧੱਕੇ ਖਾਂਦੇ ਫਿਰਨ ਡਏ, ਮਕਾਨ ਲੱਭਣ ਡਏ। ਤੇ ਇਹ ਉਹਨੂੰ ਪੰਪ ਦੇ ਕੇ ਤੇ ਬਾਹਰ ਨਿਕਲੀ। ਐ ਮੈਨੂੰ ਵੀ ਇਹਨੇ ਕੁਝ ਕਹਿਤਾ ਤੇ ਅੰਦਰ ਇਹਨੇ ਕੁਝ ਆਖਿਆ ਹੋਣਾ ਵਾ ਕਿ ਚੰਗਾ ਕੀਤਾ ਈ ਜੋ ਕੀਤਾ, ਮਕਾਨ ਵਿਹਲਾ ਕਰਾਇਆ, ਕਰਾ ਇਹਨਾਂ ਕੋਈ ਉਹਨਾਂ ਨੂੰ ਪਤਾ ਲੱਗੇ। ਮੈਨੂੰ ਪਤਾ ਨਹੀਂ ਇਹ ਕੀ ਕਹਿ ਕੇ ਆਈ ਅੰਦਰ।
ਮੈਂ ਤੈਨੂੰ ਸੱਚ ਦੱਸਾਂ, ਮੈਂ ਤੇ ਉਦਣ ਉੱਥੋਂ ਤੁਰੀ ਜਾਣ ਡਈ ਹਾਂ ਤਾਂ ਮੈਨੂੰ ਉਹਨਾਂ ਦੀ ਨੂੰਹ ਨੇ ਵੀ ਕਿਹਾ। ਉਹਨਾਂ ਨੇ ਵੀ ਇੰਨੀ ਗੱਲ ਕਹੀ, ਨੀ ਤੇਰੀ ਸੱਸ ਉੱਧਰ ਜਾਂਦੀ ਆ ਤੇ ਉਹਨਾਂ ਦੇ ਘਰ ਜੋ ਸਿਆਪੇ ਪਏ ਤੇਰੀ ਸੱਸ ਦੇ ਹੀ ਪਾਏ।
ਆ ਸਾਰੀ ਕਲੋਨੀ 'ਚ ਗੱਲਾਂ ਹੋਣ ਡਈਆਂ ਵਾ ਵੀ ਉਹਨਾਂ ਦਾ ਘਰ ਪਾੜਨ ਵਾਲੀ ਆ ਜਨਾਨੀ ਆ। ਘਰ ਘਰ ਗੱਲਾਂ ਹੋਣ ਡਈਆਂ, ਖੇਰੂ ਖੇਰੂ ਕਰਤਾ ਇਹਨੇ ਸਾਡਾ ਟੱਬਰ। ਮੈਨੂੰ ਪਤਾ ਹੁੰਦਾ ਨਾ ਕਿੱਟੀ ਵੀ ਇਹਨੇ ਆਹ ਕੁਝ ਕਰਨਾ ਵਾ, ਤੇ ਮੈਂ ਕਦੀ ਵੀ ਇਹਦੇ ਮਗਰ ਨਾ ਲੱਗਦੀ।
ਮੈਂ ਤੈਨੂੰ ਕਹਿੰਨੀ ਹਾਂ ਨਾ ਕਿ ਵੇਲਾ ਸਾਂਭ ਲਾ, ਆਪਣੇ ਘਰ ਚਲ ਜਾ।
ਅੱਜ ਮੇਰੇ ਬੰਦੇ ਨੇ ਆਂਦਾ ਵੀ ਵੇਖ, ਆਪਣਿਆਂ ਦੇ ਤਰਲੇ ਕਰ ਲੇਂਗੀ ਨਾ ਤੇ ਚੰਗੀ ਰਹੇਂਗੀ।
Sanjhe parivaar 'ਚ ਕੁਛ ਨਹੀਂ ਹੁੰਦਾ।
ਹਾਂ। ਬਾਹਰ ਦੇ ਮਿਹਣੇ ਨਾ ਲੈ। ਤੇ ਅੱਜ ਮੈਂ ਜਾ ਕੇ ਮੰਮੀ ਦੇ ਤਰਲੇ ਮਾਰੇ ਆ ਤੇ ਅੱਜ ਮੰਮੀ ਮੰਨੀ ਨਹੀਂ ਹੈਗੀ। ਅਸੀਂ ਦੋਵੇਂ ਜੀ ਸਮਝਾ ਕੇ ਆਏ ਮਾਤਾ ਨੂੰ, ਪਰ ਮਾਤਾ ਤੇ ਮੰਨਣ ਨੂੰ ਤਿਆਰ ਹੀ ਨਹੀਂ ਆ। ਮੈਨੂੰ ਪਤਾ ਮਾਤਾ ਨੂੰ ਨਾ ਹੁਣ ਇਹਦੀ ਚੁੱਕਣਾ ਵਾ ਪੂਰੀ।
ਮੈਂ ਤੇ ਉਹ ਤੇ ਆਪਣੇ ਘਰ ਵੀ ਉੱਥੇ ਗੱਲਾਂ ਕਰਦੀ ਸੀ, ਵੇਖ ਉਹਨਾਂ ਦੀ ਸੱਸ ਨੇ ਉਹਨਾਂ ਨੂੰ ਕੱਢਤਾ ਨਾ ਘਰੋਂ ਬਾਹਰ, ਤੈਨੂੰ ਤਾਂ ਸਾਰਾ ਕੁਝ ਮਿਲਿਆ ਵਾ। ਤੇ ਮੈਂ ਤੇ ਕਿਹਾ, ਮੈਂ ਕਿਹਾ, ਮੰਮੀ ਫਿਰ ਤੁਸੀਂ ਉਹਨਾਂ ਦੇ ਘਰ ਵਾਲਾ ਆਪਣੇ ਘਰ ਹੱਲ ਕਰਨਾ ਹੈ। ਤੇ ਫਿਰ ਚੁੱਪ ਕਰ ਗਈ, ਨਹੀਂ ਮੈਂ ਤੇ ਇਹ ਕੁਝ ਥੋੜਾ ਕਰਨਾ।
ਨਹੀਂ, ਪਤਾ ਨਹੀਂ ਕਿੱਦਾਂ ਦੀਆਂ ਜਨਾਨੀਆਂ ਹੁੰਦੀਆਂ ਵਾ, ਇਹਨਾਂ ਨੂੰ ਰੱਬ ਤੋਂ ਵੀ ਡਰ ਨਹੀਂ ਲੱਗਦਾ ਕਿਸੇ ਦਾ ਘਰ ਪਾੜਨ ਲੱਗਿਆ।
ਨਹੀਂ, ਨਹੀਂ ਲੱਗਦਾ। ਮੈਂ ਤਾਂ ਸਗੋਂ ਹੁਣ ਇੰਨੀ ਗੱਲ ਵੀ ਸਮਝਾਈ ਕਿ ਹੁਣ ਨਾ ਵੀ ਤੇਰੇ ਭਾਜੀ ਨੇ ਆ ਜਾਣਾ ਬਾਹਰੋਂ ਥੋੜੇ ਚਿਰ ਤੱਕ।
ਅੱਛਾ, ਆਉਣਾ ਭਾਜੀ ਨੇ?
ਆਉਣਾ ਵਾ, ਉਹ ਕਹਿੰਦੇ ਸੀ ਮੈਨੂੰ ਛੁੱਟੀ ਦਾ ਹਿਸਾਬ ਬਣਿਆ ਤੇ ਮੈਂ ਆ ਜਾਊਂਗਾ। ਅੱਛਾ। ਤੇ ਮੈਨੂੰ ਉਹਨਾਂ ਦਾ ਗੁੱਸਾ ਪਤਾ ਕਿੱਡਾ ਗੰਦਾ, ਜਿਸ ਤਰ੍ਹਾਂ ਮੈਨੂੰ ਖਿਲਾਰ ਕੇ ਲੋਕੀ ਲਾਂਭੇ ਦਿੰਦੇ ਆ, ਜੇ ਉਹਨਾਂ ਦੇ ਨਾਲ ਕਿਸੇ ਨੇ ਲਾਂਭਾ ਦੇ ਦਿੱਤਾ ਤੇ ਸਾਡੇ ਘਰ ਤੇ ਵੈਸੇ ਪੈ ਜਾਣਾ ਕਲੇਸ਼, ਉਹਨਾਂ ਨੇ ਤੇ ਬਖਸ਼ਣਾ ਨਹੀਂ। ਮੈਂ ਤੇ ਇੰਨੀ ਗੱਲ ਵੀ ਕਹੀ, ਮੈਂ ਜੇ ਕੱਲ ਨੂੰ ਰਾਣੇ ਭਾਜੀ ਨੇ ਜਾਂ ਲੱਕੀ ਭਾਜੀ ਨੇ ਗੱਲ ਕਰਤੀ ਨਾ ਮੰਮੀ, ਤੇ ਵੇਖ ਲਿਓ ਫਿਰ ਤੁਹਾਡਾ ਹਾਲ ਕੀ ਹੋਣਾ।
ਲੈ ਦੱਸ ਕਿੱਟੀ, ਫਿਰ ਤੇ ਤੇਰਾ ਘਰ ਵਾਲਾ ਆਉਣ ਵਾਲਾ ਵਾ ਤੇ ਤੇਰੀ ਸੱਸ ਨੇ ਤਾਂ ਸਗੋਂ ਬਹਾਨਾ ਲੱਭ ਲੈਣਾ। ਉਹਨੇ ਕਹਿਣਾ, ਲੈ ਮੈਂ ਕਿੱਥੋਂ ਕਮਰਾ ਦੇ ਦਾਂ ਵਿਹਲਾ
ਉਹਨੇ ਕਿੱਥੇ ਕਮਰਾ ਦੇਣਾ ਤੈਨੂੰ, ਉਹ ਤੇ ਓਦਾਂ ਕਹਿੰਦੀ ਸ਼ੰਮੀ ਨੂੰ ਅੰਦਰ ਨਾ ਵਾੜਿਆ ਕਰ। ਮੈਂ ਸਗੋਂ ਇੰਨੀ ਗੱਲ ਵੀ ਕਹਿੰਨੀ ਆ, ਮੈਂ ਕਿਹਾ ਅਸੀਂ ਤੇ ਹਾਣ ਪ੍ਰਵਾਨ ਹੈਗੀਆਂ ਦੋਵੇਂ ਇੱਕੋ ਜਿਹੀਆਂ, ਤੇ ਫਿਰ ਕੀ ਹੋਇਆ, ਤੁਸੀਂ ਉਹਨਾਂ ਦੇ ਘਰ ਜਾ ਸਕਦੇ, ਮੈਂ ਨਹੀਂ ਜਾ ਸਕਦੀ?
ਆ ਜਦੋਂ ਮੈਂ ਘਰ ਆਉਣੀ ਹੈ ਨਾ, ਮੇਰੇ ਮੱਥੇ ਨਹੀਂ ਲੱਗਦੀ। ਕਿਤੇ ਲੱਗੀ ਨਾ ਮੇਰੇ ਮੱਥੇ ਤੇ ਠੰਡ ਪੂਰੀ ਪਾਊਂ ਇਹਨੂੰ ਮੈਂ।
ਆਉਣ ਵਾਲੀ ਵੈਸੇ ਤੇ ਗਈ, ਮੈਂ ਕਿਹਾ ਸੀ ਸਬਜ਼ੀ ਫੜ ਲਿਆ।
Shammi ਦੇ ਮੱਥੇ ਨਾ ਲੱਗਿਆ ਕਰ, ਤੂੰ ਅੰਗੂਰ ਲੈਣ ਜਾਨੀ ਮੇਰੇ ਘਰ ਫਿਰ?
ਉਹੀ ਤੇ ਗੱਲ ਹੈ।
ਮੇਰਾ ਘਰ ਤੇ ਮੇਰਾ ਹੀ ਰਹਿਣਾ ਉਹ।
ਮੈਂ ਸ਼ੰਮੀ ਇੱਕ ਗੱਲ ਕਹਾਂ, ਇੱਕ ਵਾਰੀ ਫੇਰ ਮਾਤਾ ਨਾਲ ਗੱਲ ਕਰਕੇ ਵੇਖ ਲਓ, ਕੀ ਪਤਾ ਹੁੰਦਾ, ਐਡੀ ਮਾੜੀ ਤੇ ਹੈ ਨਹੀਂ ਆ। ਇਹ ਵਾ ਕਿ ਚੁੱਕਣਾ ਚ ਹੈਗੀ ਉਹ।
ਨੀ ਭੈਣਾ, ਅਸੀਂ ਦੋਵੇਂ ਜਾਣੇ ਗਏ ਆ, ਬੜਾ ਸਮਝਾਇਆ ਮੰਮੀ ਨੂੰ, ਨਹੀਂ ਮੰਨਦੇ ਪਏ। ਕੀ ਕਰਾਂ ਮੈਂ ਹੁਣ? ਵੇਲਾ ਹੱਥੋਂ ਲੰਘ ਗਿਆ ਵਾ, ਉਹਨਾਂ ਨੇ ਡਿਸੀਜਨ ਲੈ ਲਿਆ ਵਾ। ਪਹਿਲੇ ਸਗੋਂ ਚੰਗੇ ਸੀ।
ਡਿਸੀਜਨ ਤੇ ਲੈ ਲਿਆ, ਅੱਗੇ ਤੁਸੀਂ ਹੈਗੀਆਂ ਸੀ ਵੱਖੋ ਵੱਖਰੀਆਂ, ਤੂੰ ਇੱਧਰ ਆ ਗਈ ਮਕਾਨ 'ਚ, ਉਹ ਉੱਥੇ ਸੀ। ਤੁਸੀਂ ਇੱਦਾਂ ਗੱਲ ਕਰੋ ਕਿ ਮੰਮੀ ਅਸੀਂ ਦੋਵੇਂ ਰਲ ਕੇ ਤੁਹਾਡੇ ਨਾਲ ਹੀ ਰਵਾਂਗੇ, ਇਹ ਗੱਲ ਕਰੋ। ਜਿਸ ਤਰ੍ਹਾਂ ਅੱਗੇ ਤੁਸੀਂ ਸਾਂਝਾ ਪਰਿਵਾਰ ਰਹਿੰਦਾ ਸੀ, ਇਸ ਤਰ੍ਹਾਂ ਗੱਲ ਕਰਕੇ ਵੇਖੋ, ਕੀ ਪਤਾ ਮਨ ਮਿਹਰ ਪੈ ਜੇ।
ਕਿੱਟੀ ਦੀਦੀ, ਜਦ ਇੱਕ ਵਾਰੀ ਰਿਸ਼ਤੇ ਬਿਖਰ ਜਾਂਦੇ ਆ ਨਾ, ਉਹਨਾਂ ਨੂੰ ਮੁੜ ਤੋਂ ਜੋੜਨਾ ਪੈਂਦਾ ਵਾ। ਤੇ ਉਹ ਇੱਕ ਵਾਰ ਨਹੀਂ, ਪਤਾ ਨਹੀਂ ਕਿੰਨੀ ਵਾਰ ਮਿਹਨਤ ਕਰਨੀ ਪੈਂਦੀ ਹੈ, ਤਾਂ ਕਿਤੇ ਜਾ ਕੇ ਜੁੜਦੇ ਆ। ਕਹਿੰਦੇ ਆ ਨਾ, ਇੱਕ ਮੋਤੀ ਵੀ ਜਦੋਂ ਮਾਲਾ ਚੋਂ ਨਿਕਲਦਾ ਆ ਨਾ, ਸਾਰੀ ਮਾਲਾ ਖੇਰੂ ਖੇਰੂ ਹੋ ਜਾਂਦੀ ਹੈ।
ਇਹ ਤਾਂ ਤੁਹਾਡੀ ਗੱਲ ਸਹੀ ਆ।
ਉਹ ਗਾਨੀ ਨੂੰ ਪਰੋਣ ਲੱਗਿਆ ਨਾ ਬਹੁਤ ਟਾਈਮ ਲੱਗ ਜਾਂਦਾ ਹੈ।
ਪਰ ਨਾ ਜੋ ਮਰਜ਼ੀ ਆ, ਕਹਿੰਦੇ ਆ ਨਾ, ਉਨੀ ਦੇਰ ਹਾਰ ਨਹੀਂ ਮੰਨਣੀ ਚਾਹੀਦੀ, ਆਪਾਂ ਨੂੰ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ।
ਪਤਾ ਨਹੀਂ, ਬੜੀ ਟੈਨਸ਼ਨ 'ਚ ਹੈ ਦਿਮਾਗ, ਕੁਝ ਸਮਝ ਨਹੀਂ ਲੱਗਦੀ ਪਈ। ਮੈਂ ਸੋਚਿਆ ਸੀ ਆਂਟੀ ਘਰ ਹੋਣੇ ਆ, ਚੱਲ ਇਹਨਾਂ ਦਾ ਤਰਲਾ ਮਾਰਦੀ ਆ ਕਿ ਥੋੜਾ ਥੋੜਾ ਜਿਹੜਾ ਜ਼ਰੂਰੀ ਸਮਾਨ ਹੈ ਚੁੱਕ ਕੇ ਇੱਧਰ ਲੈ ਆਉਂਦੀ ਆ, ਸ਼ਾਇਦ ਕਿਤੇ ਚਾਰ ਦਿਨ ਰਹੀਏ ਤੇ ਮਾਤਾ ਦਾ ਭੂਤ ਲੱਥ ਹੀ ਜਾਵੇ।
ਕਮਰਾ ਤੇ ਸ਼ੰਮੀ ਹੈਗਾ ਉੱਤੇ ਵਾਲਾ ਖਾਲੀ ਆ। ਅੱਛਾ। ਮੈਨੂੰ ਤੇ ਕੋਈ ਇਤਰਾਜ਼ ਨਹੀਂ ਹੈ। ਚੱਲ ਇਹ ਆ ਵੀ ਜਾਣਗੇ, ਇਹਨਾਂ ਨੇ ਤਾਂ ਥੱਲੇ ਹੀ ਰਹਿਣਾ, ਇਹਨਾਂ ਨੇ ਕਿਹੜਾ ਉੱਤੇ ਰਹਿਣਾ।
ਅੱਛਾ।
ਗੱਲ ਹੈਗੀ ਮੰਮੀ ਨੇ ਮੰਨਣਾ ਨਹੀਂ ਆ।
ਮੇਰੀ ਗੱਲ ਸੁਣ।
ਤੇ ਮੈਂ
ਤੂੰ ਨਾ ਮੇਰਾ ਸੁਣਾ ਦੇਈਂ ਆਂਟੀ ਨੂੰ, ਕਹੀਂ Shammi ਆਈ ਸੀ ਤੇ ਆਹ ਗੱਲ ਕਰਦੀ ਸੀ, ਸ਼ਾਇਦ ਮੰਨ ਹੀ ਜਾਣ।
ਮੈਂ ਤੇ ਗੱਲ ਕਰ ਦੂੰਗੀ।
ਪਰ ਅੱਗੋਂ ਮੰਨਣ ਨਾ ਮੰਨਣ, ਕਿਉਂਕਿ ਮੇਰੀ ਮਰਜ਼ੀ ਤੇ ਚੱਲਣੀ ਨਹੀਂ ਘਰ 'ਚ। ਮੈਂ ਤੇ ਕਿਸੇ ਗੱਲ ਨੂੰ ਕਹਿ ਵੀ ਨਹੀਂ ਸਕਦੀ ਚੱਜ ਨਾਲ।
ਆ ਮਾਤਾ ਨੂੰ ਕਹਿ ਵੀ ਗਾਜਰਾਂ ਤੇ ਚੱਜ ਦੀਆਂ ਲੈ ਆਇਆ ਕਰ, ਹੈਂ, ਪਤਾ ਨਹੀਂ ਕਦੀਆਂ ਕਦੋਂ ਦੀਆਂ ਗਾਜਰਾਂ ਰੱਖੀਆਂ ਵਾ।
ਉਹ ਭੈਣਾ, ਅੱਗੋਂ ਇਹ ਕਹਿੰਦੀ ਅਸੀਂ ਦੋਵਾਂ ਨੇ ਤੇ ਖਾਣੀਆਂ, ਅੱਗੋਂ ਇੰਨੀ ਗੱਲ ਕਹਿੰਦੀ। ਇੱਥੇ ਬੜੇ ਜਾਣੇ ਬੈਠੇ।
ਨਹੀਂ, ਦੋਵਾਂ ਨੇ ਖਾਣੀਆਂ ਵਾ ਤੇ ਬਹੀਆਂ ਤੇ ਬਹੀਆਂ ਜਿਹੜੀਆਂ ਮਰਜ਼ੀ ਧਰ ਲੈਣੀਆਂ, ਦੱਸ।
ਹੁਣ ਜੋ ਲਿਆ ਦੂਗੀ ਮੈਨੂੰ ਤੇ ਉਹੀ ਧਰਨਾ ਪੈਣਾ। ਹਜੇ ਸਾਗ ਤੋੜ ਕੇ ਕਹਿੰਦੀ ਕੱਲ ਲਿਆਉਂਗੀ, ਪਤਾ ਨਹੀਂ ਉਹ ਕੌਣ ਹੀ ਪਿੰਦਰ ਕੌਰ ਕੇ ਕੌਣ, ਉਹਦੀ ਪੈਲੀ ਚੋਂ। ਹੁਣ ਉਹਦੇ ਘਰ ਜਾਣਾ ਹੀ ਇਹਨੇ ਕੱਲ ਫੇਰ। ਮੈਂ ਨਹੀਂ ਕਹਿੰਦੀ
ਹਾਲ ਘਰਾਂ ਦਾ ਵੀ। ਚੱਲ ਠੀਕ ਹੈ।
ਚੱਲ ਬਹਿ ਜਾ, ਚਾਹ ਪੀਏ।
ਨਹੀਂ, ਚਾਹ ਕਿੱਥੋਂ ਪੀਣੀ ਭੈਣਾ, ਮੈਂ ਤਾਂ ਟੈਨਸ਼ਨ 'ਚ ਹੀ ਮੇਰਾ ਦਿਲ ਦਿਮਾਗ ਹੀ, ਜਿੰਨਾ ਚਿਰ ਨਾ ਮੈਨੂੰ ਕੋਈ ਮਕਾਨ ਨਹੀਂ ਲੱਭਦਾ।
ਚੱਲ ਤੂੰ ਟੈਨਸ਼ਨ ਨਾ ਲੈ।
ਮੈਨੂੰ ਨਾ ਸ਼ਾਮਾਂ ਤੱਕ ਦੱਸ ਦੇਈਂ ਵੀ ਆਂਟੀ ਕੀ ਕਹਿੰਦੇ ਆ, ਨਹੀਂ ਤੇ ਮੈਂ ਕਿਤੋਂ ਹੋਰ ਪਤਾ ਕਰਾਂ।
ਮੈਂ ਨਾ ਇੰਜ ਕਰਦੀ ਹੁੰਦੇ ਮੰਮੀ ਮੈਂ ਤੇਰੇ ਵੱਲ ਭੇਜਦੀ ਆ। ਮੈਂ ਇਹਨਾਂ ਨੂੰ ਕਹਿੰਦੀ ਤੁਸੀਂ ਸ਼ੰਮੀ ਨੂੰ ਮਿਲ ਕੇ ਆਓ, ਸੁਨਾਹ ਦੇ ਕੇ ਗਈ ਆ।
ਭੇਜ ਦੀਂ।
ਹਨਾ? ਮੈਂ ਕੋਈ ਗੱਲ ਨਹੀਂ ਕਰਨੀ, ਤੂੰ ਸਗੋਂ ਆਪੇ ਗੱਲ ਕਰ ਲਈ।
ਥੋੜੀ ਜਿਹੀ ਸਪੋਰਟ ਕਰ ਦੀਂ ਮੇਰੀ। ਹਾਂ, ਮੈਂ ਕਰ ਦੇ ਦੇ ਕਮਰਾ, ਉਹਨਾਂ ਨੇ ਕਿਹੜਾ ਸਦਾ ਰਹਿਣਾ, ਜਿੰਨਾ ਚਿਰ ਉਹਨਾਂ ਦੇ ਘਰ ਕਲੇਸ਼ ਓਨਾ ਚਿਰ ਹੀ ਆ।
ਉਹ ਤੇ ਮੈਂ ਕਹੂੰਗੀ।
ਨਾਲੇ ਅਸੀਂ ਹੌਲੀ ਹੌਲੀ ਆਪਣਾ ਬਣਾ ਲੈਣਾ।
ਵੇਖ, ਮਾਤਾ ਤੇਰੀ ਨੇ ਇੰਨਾ ਵੱਡਾ ਹਾਲ ਲੈ ਕੇ ਕਿੱਥੇ ਜਾਣਾ ਵਾ? ਕੱਲੀ ਕੀ ਕਰੂਗੀ ਉੱਥੇ? ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਬੁੱਢੇ ਵਾਰੇ ਸਗੋਂ ਬਹਿ ਕੇ ਰੋਟੀ ਖਾਵੇ।
ਕੋਈ ਗੱਲ ਨਹੀਂ, ਜਦੋਂ ਬਿਮਾਰ ਹੋਊਗੀ ਨਾ, ਲੱਗ ਜੂ ਪਤਾ ਫਿਰ ਉਹਨੂੰ ਵੀ, ਜਦੋਂ ਧੀਆਂ ਪੁੱਤਾਂ ਨੇ ਸੇਵਾ ਨਾ ਕੀਤੀ।
ਪਰ ਸ਼ੰਮੀ, ਇੱਕ ਗੱਲ ਕਵਾਂ, ਜੇ ਤੁਸੀਂ ਇਦਾਂ ਵੱਖੋ ਵੱਖ ਚੱਲ ਗਏ, ਕਿਰਾਇਆਂ ਤੇ ਵੀ ਚੱਲ ਗਏ, ਤੁਹਾਡੇ ਤੇ ਮਨ ਹੋਰ ਟੁੱਟ ਜਾਣੇ। ਤੁਸੀਂ ਤੇ ਗਾਂਹ ਇੱਕ ਦੂਜੇ ਦੇ ਮੱਥੇ ਲੱਗਣ ਜੋਗੇ ਵੀ ਨਹੀਂ ਰਹਿਣਾ। ਇੱਥੇ ਤੇ ਫੇਰ ਤੁਸੀਂ ਇੱਕ ਦੂਜੇ ਦੇ ਘਰ ਆ ਜਾਂਦੀਆਂ।
ਕੀ ਕਰੀਏ, ਪਤਾ ਨਹੀਂ, ਸਮਝ ਨਹੀਂ ਆਉਂਦੀ ਕੋਈ, ਕੀ ਦੱਸਾਂ ਤੈਨੂੰ, ਕੀ ਬਣਨਾ ਰਿਸ਼ਤਿਆਂ ਦਾ, ਜਿੰਨੀ ਦਰਾੜ ਆਉਂਦੀ ਜਾਂਦੀ ਹੈ।
ਚੱਲ ਵੇਖ ਲਓ ਇੱਕ ਵਾਰੀ ਮਨਾ ਕੇ, ਕੋਈ ਪਤਾ ਨਹੀਂ ਹੁੰਦਾ, ਮਨ ਮਿਹਰ ਪੈ ਜੇ। ਠੀਕ ਹੈ? ਵੇਖ ਲਾ, ਵਿਚਾਰੀਆਂ ਕਿਰਾਏ ਤੇ ਲੱਭਦੀਆਂ ਫਿਰਦੀਆਂ ਕਿ ਚੰਗੇ ਭਲੇ ਆਪਣੇ ਘਰ ਹੁੰਦਿਆਂ ਸੁੰਦਿਆਂ ਆਹ ਦਿਨ ਆ ਗਏ। ਇਹ ਸਭ ਮੇਰੀ ਸੱਸ ਦੀ ਕਰਾਮਾਤ ਆ ਕਿ ਰੱਬਾ, ਤੂੰ ਹੀ ਕਿਤੇ ਇਹਨੂੰ ਬੁੱਧੀ ਬਖਸ਼ ਕਿ ਚੱਜ ਦੀਆਂ ਗੱਲਾਂ ਕਰੇ ਕਿਸੇ ਦੇ ਘਰ ਜਾ ਕੇ। ਵਿਚਾਰੀਆਂ ਦੱਸ, ਇੱਕ ਇੱਕ ਕਮਰੇ 'ਚ ਗੁਜ਼ਾਰੇ ਹੁੰਦੇ ਆ? ਕਮਰੇ ਲੱਭਦੀਆਂ ਫਿਰਦੀਆਂ ਕਿ ਸੌ ਆਪਣੇ ਘਰ ਦਾ ਸੁੱਖ ਹੁੰਦਾ। ਉਹੋ ਜਿਹੀ ਆਂਟੀ ਲਾਈ ਲੱਗ ਬਣ ਗਈ, ਜਿਹੜੀ ਇਹਦੇ ਮਗਰ ਲੱਗ ਗਈ, ਬੇੜਾ ਗਰਕ ਕਰਕੇ ਬਹਿ ਗਈ ਆਪਣੇ ਘਰ ਦਾ। ਉਸ ਤਰ੍ਹਾਂ ਤੇ ਕਹਿੰਦੀਆਂ ਕੰਮ ਨਹੀਂ ਹੁੰਦਾ, ਸਾਡੇ ਗੋਡੇ ਨਹੀਂ ਤੁਰਦੇ, ਏਦਾਂ ਕੱਲੀਆਂ ਰਹਿ ਲੈਣਗੀਆਂ।
ਮੇਰੀ ਗੱਲ ਸੁਣੋ।
ਹਾਂ, ਬੋਲ ਯਾਰ।
ਹੁਣ ਜੇ ਆਣ ਲੱਗੇ ਨਾ ਰਣਜੀਤ ਹੋਣੀ, ਮੰਮੀ ਵੀ ਨਹੀਂ ਘਰ ਹੈਗੇ, ਖੁੱਲ ਕੇ ਗੱਲ ਉਹਨਾਂ ਨਾਲ ਸਾਰੀ ਕਰਿਓ। ਗੱਲ ਪਤਾ ਕੀ ਕਰਨੀ ਜੇ? ਗੱਲ ਤੁਸੀਂ ਇਹੋ ਹੀ ਕਰਿਓ, ਤੁਹਾਡੇ ਕੋਲ ਚੰਗਾ ਮਾੜਾ ਜਿਹੜਾ ਵੀ ਮਕਾਨ ਹੈਗਾ ਨਾ, ਤੁਹਾਨੂੰ ਤੇ ਮੰਮੀ ਨੇ ਦੇ ਦੇਣਾ ਵਾ। ਉਹ ਰਜਿਸਟਰੀ ਇੱਕ ਦਿਨ ਤੁਹਾਡੇ ਨਾਂ ਹੀ ਕਰ ਦੇਣੀ ਆ। ਤੇ ਜਿਹੜਾ ਲਿਆ ਨਾ ਪਲਾਟ, ਉਹ ਸਾਨੂੰ ਦੇ ਦਿਓ। ਜਿੰਨੇ ਥੋੜੇ ਬਹੁਤੇ ਪੈਂਦੇ ਆ ਨਾ, ਕੋਈ ਜ਼ਿਆਦਾ ਤੇ ਮੈਂ ਦੇ ਨਹੀਂ ਸਕਦਾ, ਥੋੜੇ ਬਹੁਤੇ ਤੈਨੂੰ ਦੇ ਦੇਣਾ ਵਾ, ਤੇ ਉਹ ਸਾਡੇ ਨਾਂ ਕਰ ਦਿਓ, ਆਪਾਂ ਚੰਗਾ ਮਾੜਾ ਬਣਾ ਕੇ ਬਹਿ ਜਾਂਗੇ, ਕਿਰਾਇਆਂ ਤੋਂ ਬਚ ਜਾਂਗੇ।
ਆਹੋ, ਚਲੋ ਬੰਦਾ ਭਾਵੇਂ ਇੱਕ ਕਮਰਾ ਹੀ ਬਣਾ ਕੇ ਬਹਿ ਜਾਂਦਾ ਵਾ। ਇਹ ਆ ਵੀ ਜਿਹੜੇ ਆਪਾਂ ਬਾਰ-ਬਾਰ ਕਿਰਾਏ ਤੇ ਵੇਖਦੇ ਫਿਰਦੇ, ਸਾਡੀ ਇਹ ਸਿਰ ਪੀੜ ਖਤਮ ਹੋ ਜਾਏਗੀ।
ਅਜੇ ਤੇ ਆਪਾਂ ਇੱਥੋਂ ਨਿਕਲਣਾ ਨਹੀਂ ਜੇ। ਪਹਿਲੀ ਗੱਲ ਇਹੋ ਹੀ ਕਰਨੀ ਆ, ਜੇ ਤੇ ਪਲਾਟ ਸਾਡੇ ਨਾਂ ਕਰਦੇ ਆ, ਫਿਰ ਜਦੋਂ ਬਣਾਵਾਂਗੇ ਉਦੋਂ ਜਾਵਾਂਗੇ, ਆਪਾਂ ਨਹੀਂ ਜੇ ਨਿਕਲਣਾ। ਅੱਜ ਰਣਜੀਤ ਹੁੰਦਾ ਨਾ, ਸਾਫ਼ ਗੱਲ ਕਰ ਲਓ ਉਹਦੇ ਨਾਲ।
ਮੈਂ ਤੇ ਪਿਆਰ ਨਾਲ ਗੱਲ ਕਰ ਲੂੰਗਾ, ਤੂੰ ਨਾ Shammi ਨਾਲ ਤਾਂਹ ਠਾਂਹ ਹੋਈਂ, ਤੈਨੂੰ ਪਤਾ ਨਾ ਫੇਰ ਸੌਦਾ ਵਿਗੜ ਜੂਗਾ ਈ।
ਜੇ ਉਹ ਗਰਮ ਹੋਏਗੀ ਤੇ ਮੈਂ ਠੰਡੀ ਰਵਾਂਗੀ? ਮੈਂ ਵੀ ਫਿਰ ਉਹਨੂੰ ਸੁਣਾ ਦੇਣੀ ਆ ਚਾਰ।
ਯਾਰ, ਇਹੋ ਤੇ ਜਨਾਨੀਆਂ ਦੀ ਭੈੜੀ ਆਦਤ ਹੈਗੀ ਆ ਵੀ ਬਸ ਸੁਣਨੀ ਨਹੀਂ ਆਪਾਂ ਗੱਲ, ਆਪਾਂ ਸੁਣਾ ਕੇ ਭੇਜਣਾ ਤੇ ਉਹ ਚੁੱਪ ਕਰਕੇ ਚਲ ਜੂਗੀ, ਉਹਨੇ ਵੀ ਵਾਧੂ ਫਿਰ ਬੋਲ ਕੇ ਜਾਣਾ। ਹੁਣ ਮੇਰੀ ਸੁਣ ਗੱਲ, ਉਹ ਆਉਣ ਵਾਲੇ ਹੋਣੇ ਉਹ ਵੀ, ਤੇ ਚਾਹ ਚੂਹ ਜਰਾ ਨਾ ਪਿਆ ਦੀਂ ਜਰਾ।
ਪਹਿਲਾਂ ਗੱਲ ਤੇ ਕਰ ਲਈਏ, ਆਂਦਿਆਂ ਮੈਂ ਉਹਨਾਂ ਨੂੰ ਚਾਹ ਦੇ ਦਾਂ। ਪਹਿਲਾਂ ਵੇਖੀਏ ਸਹੀ ਕਿਹੜੇ ਮੂੰਹ ਬੋਲਦੇ। ਜੇ ਤੇ ਸਿੱਧੇ ਮੂੰਹ ਬੋਲਣਗੇ ਚਾਹ ਪੀ ਜਾਣਗੇ, ਜੇ ਟੇਢੇ ਰਹਿਣਗੇ ਤੇ ਇੰਜ ਹੀ ਜਾਣਗੇ।
ਤੇ ਜੇ ਉਦਣ ਰਾਧਾ ਆਈ ਤੇ ਉਹਨੇ ਵੀ ਨਹੀਂ ਕੋਈ ਮਸਲਾ ਹੱਲ ਕੀਤਾ, ਨਾ ਉਹ ਮਾਂ ਦੀ ਗੱਲ 'ਚ ਬੋਲੀ, ਨਾ ਸਾਡੀ ਗੱਲ 'ਚ ਬੋਲੀ। ਕਹਿੰਦੀ ਜੇ ਮੈਂ ਉੱਧਰ ਬੋਲਾਂਗੀ ਤੇ ਉੱਧਰ ਬੁਰੀ, ਜੇ ਇੱਧਰ ਬੋਲੂੰਗਾ ਤੇ ਉੱਧਰੋਂ ਬੁਰੀ।
ਉਹ ਆ ਗਏ
ਬੰਦਾ ਪੁੱਛੇ। ਆ ਗਏ।
ਆ ਜਾਓ, ਆ ਜਾਓ Shammi.
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਆ ਜਾਓ।
Shammi ਬੜੀ ਹੌਲੀ ਹੌਲੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੰਡ ਲੱਗਣ ਡਈ ਤੈਨੂੰ ਜ਼ਿਆਦਾ?
ਨਹੀਂ ਨਹੀਂ, ਬਸ।
ਹੋਰ ਸੁਣਾ ਨੇ?
ਕੀ ਸੁਣਾਵਾਂ ਭਾਜੀ, ਟੈਨਸ਼ਨਾਂ ਲੱਗੀਆਂ ਵਾ। ਆ ਮਾਤਾ ਨੇ ਜਿੱਦਾਂ ਦਾ ਫੈਸਲਾ ਲਿਆ ਨਾ, ਧਰਨਾ ਨਾ ਕਿ ਕੰਮ ਵੱਲ ਧਿਆਨ ਹੁੰਦਾ ਜੀ, ਹੈਂ, ਤੇ ਨਾ ਹੀ ਕੋਈ ਖਾਣ ਪੀਣ ਨੂੰ ਜੀ ਕਰਦਾ, ਇੰਨਾ ਬੁਰਾ ਹਾਲ ਹੋਇਆ ਪਿਆ ਮੇਰਾ ਤੇ।
ਤਾਂ ਹੀ ਮੈਂ ਅੱਜ ਬੁਲਾਇਆ ਰਣਜੀਤ ਤੈਨੂੰ। ਮੈਂ ਤਾਂ ਬੁਲਾਇਆ, ਮਾਤਾ ਗਈ ਸਵੇਰੇ ਦੀ ਯਾਤਰਾ ਤੇ। ਉਹ ਪਤਾ ਨਾ ਬੱਸ ਜਾਂਦੀ ਹੈ ਤੇ ਮਹੀਨੇ ਬਾਅਦ ਤੇ ਤੁਰ ਪੈਂਦੀ ਆ। ਅੱਜ ਉਹ ਵਿਹਲੀ ਸੀ ਤੇ ਚੱਲ ਗਈ ਆ।
ਭਾਬੀ, ਮਾਤਾ ਤੇ ਗਈ ਯਾਤਰਾ ਤੇ, ਪਰ ਸਾਡੇ ਬਾਰੇ ਨਹੀਂ ਨਾ ਕੋਈ ਸੋਚਦੀ, ਵੇਖ ਲਓ।
ਕੰਮ ਤੇ ਚੰਗੇ ਕਰਦੀ ਆ, ਗੁਰੂ ਘਰ ਜਾਂਦੀ ਆ, ਪਰ ਵੇਖ ਲਓ ਬੱਚਿਆਂ ਦਾ ਕੁਛ ਨਹੀਂ ਉਹਨੇ ਚੰਗਾ ਸੋਚਿਆ ਹੈਗਾ। ਸਹੀ ਕਹਿਣ ਡਈ ਨਾ Shammi ਮੈਂ?
ਸਾਨੂੰ 3 ਦਿਨ ਹੋ ਗਏ ਇਹੋ ਟੈਨਸ਼ਨ ਚ, ਅਸੀਂ ਘਰ ਬਾਹਰ ਵੇਖਦੇ ਫਿਰਦੇ ਆ ਕਿਰਾਏ ਤੇ। ਤੇ ਮੈਂ ਕਿਹਾ ਚੱਲ ਮਾਤਾ ਗਈ, ਰਾਣੇ ਨਾਲ ਗੱਲ ਸਲਾਹ ਕਰ ਲੈਨੇ ਆ।
ਭਾਜੀ, ਘਰ ਤੇ ਅਸੀਂ ਵੀ ਕਿਰਾਏ ਤੇ ਵੇਂਹਦੇ ਫਿਰਦੇ ਆ, ਪਰ ਕੀ ਕਰੀਏ, ਘਰਾਂ ਦੇ ਕਿਰਾਏ ਨਹੀਂ ਮਾਣ। ਜਗ੍ਹਾ ਇੰਨੀ ਕੁ ਆ ਤੇ 10-10, 12-12 ਹਜ਼ਾਰ ਰੁਪਇਆ ਕਿਰਾਇਆ ਕਿੱਥੋਂ ਭਰਨਾ, ਦੱਸੋ?
ਦੀਦੀ, ਤੁਹਾਡੇ ਨਾਲ ਨਾਲ ਸਾਡਾ ਵੀ ਬੇੜਾ ਗਰਕ ਕਰਕੇ ਰੱਖਤਾ ਤੁਸੀਂ ਤੇ। ਤੁਸੀਂ ਤੇ ਗਲਤੀਆਂ ਕੀਤੀਆਂ ਤੇ ਉਹ ਚੀਜ਼ਾਂ ਤੁਸੀਂ ਭੁਗਤਣੀਆਂ ਨੇ। ਮੰਮੀ ਨੇ ਤੁਹਾਨੂੰ ਤੇ ਸਜ਼ਾ ਦੇਣੀ ਸੀ, ਨਾਲ ਸਾਨੂੰ ਦੇਤੀ। ਪਹਿਲੇ ਸਾਨੂੰ ਇਸ ਘਰ ਚੋਂ ਕੱਢਿਆ, ਹੁਣ ਸਾਨੂੰ ਕਹਿਣ ਡਈ ਹੈ ਕਿ ਉਹ ਮਕਾਨ ਵਿਹਲਾ ਕਰ ਦੋ। ਅਸੀਂ ਧੱਕਿਆਂ ਜੋਗੇ ਹੋ ਗਏ, ਸਾਡਾ ਘਰ 'ਚ ਕੁਝ ਨਹੀਂ ਹੈਗਾ।
ਨੀ Shammi, ਤੈਨੂੰ ਨਹੀਂ ਉਹ ਕੱਢਣਾ, ਤੈਨੂੰ ਤੇ ਇੱਕ ਧਮਕੀ ਜਿਹੀ ਦਿੱਤੀ ਆ ਵੀ ਉਧਰੋਂ ਕੱਢ ਲੈ। ਉਧਰੋਂ ਕੱਢ ਕੇ ਉਹਨੇ ਕਿਤੇ ਦੋ ਮਕਾਨਾਂ ਦੇ ਵਿੱਚ ਰਹਿ ਕੇ ਲੰਮੇ
ਭਾਬੀ, ਤੁਹਾਡਾ ਵਹਿਮ ਜੇ, ਉਹਨਾਂ ਨੇ ਸਿੱਧਾ ਸਿੱਧਾ ਹੀ ਕਹਿ ਦਿੱਤਾ ਸਾਨੂੰ। ਨਾਲੇ ਭਾਜੀ ਵੇਖ ਲਓ, ਤੁਹਾਡੀ ਤੇ ਨੌਕਰੀ ਹੈਗੀ ਆ, ਤੁਸੀਂ ਤੇ ਕਿਤੇ ਨਾ ਕਿਤੇ ਲੈ ਲੋਗੇ, ਕਿਰਾਏ ਤੇ ਰਹਿ ਲੋਗੇ। ਮੇਰਾ ਕਿੱਥੋਂ ਸਰਨਾ? ਮੈਂ ਤੇ ਪੈਲੀ ਜੋਗਾ ਹਾਂ, ਮਾਤਾ ਨੇ ਤੇ ਪੈਲੀ ਵੀ ਖੋਹ ਲਈ ਹੁਣ। ਦੱਸੋ ਮੈਂ ਕੀ ਕਰੂੰਗਾ?
ਭਰਾਵਾ, ਮੇਰੀ ਨੌਕਰੀ ਤੇ ਹੈਗੀ ਹੈ, ਪਰ ਮੇਰੇ ਕੋਲ ਖਰਚੇ ਥੋੜਾ ਪੂਰੇ ਹੋਣੇ ਆ।
ਘਰੋਂ ਬੇਘਰ ਹੋ ਜਾਣਾ ਵਾ, ਤੇ ਤੁਸੀਂ ਕਿਉਂ ਇਹ ਗੱਲ ਸੋਚਦੇ ਜੇ ਵੀ ਮਾਤਾ ਨੇ ਤੁਹਾਨੂੰ ਇੱਥੇ ਰੱਖਿਆ ਵਾ?
ਮੇਰੀ ਗੱਲ ਸੁਣੋ ਭਾਜੀ, ਅਸੀਂ ਤੇ ਇੱਥੇ ਤੁਹਾਡੀ ਸੁਲ੍ਹਾ ਕਰਾਉਣ ਆਏ ਸੀ। ਅਸੀਂ ਇਸ ਕਰਕੇ ਨਹੀਂ ਸੀ ਆਏ ਕਿ ਇੱਥੇ ਸਾਰਿਆਂ ਜਣਿਆਂ ਦੀ ਲੜਾਈ ਹੋ ਜੇ। ਆਪਾਂ ਹਮੇਸ਼ਾ ਚੰਗਾ ਹੀ ਚਾਹਿਆ ਵਾ ਤੁਹਾਡਾ ਸਾਰਿਆਂ ਦਾ। ਬੇਸ਼ੱਕ ਤੁਸੀਂ ਸਾਡੇ ਨਾਲ ਚੰਗਾ ਨਹੀਂ ਕੀਤਾ। ਜਦੋਂ ਸਾਨੂੰ ਇੱਥੋਂ ਘਰੋਂ ਕੱਢਿਆ ਸੀ, ਇੱਕ ਜਣੇ ਨੇ ਸਾਨੂੰ ਰੋਕਿਆ ਨਹੀਂ ਕਿ ਨਾ ਘਰ ਛੱਡ ਕੇ ਜਾਓ। ਤੇ ਜਿੱਦਣ ਸਾਨੂੰ ਪਤਾ ਲੱਗਾ ਵੀ ਤੁਹਾਡੀ ਤੇ ਮਾਤਾ ਦੀ ਲੜਾਈ ਹੋਈ ਆ ਤੇ ਰਾਧਾ ਆਈ ਆ, ਉਦਣ ਵੀ ਅਸੀਂ ਇੱਥੇ ਆਣ ਕੇ ਵਧੀਆ ਗੱਲਾਂ ਕਰਕੇ ਤੁਹਾਡੀ ਸੁਲ੍ਹਾ ਕਰਾਉਣਾ ਚਾਹੀ, ਪਰ ਇੱਥੇ ਹੋਰ ਦਾ ਹੋਰ ਬਣ ਗਿਆ। ਸਾਨੂੰ ਕੀ ਪਤਾ ਕਿ ਅਸੀਂ ਵੀ ਡਿੱਕੇ ਆ ਜਾਣਾ ਨਾਲ।
Shammi, ਤੈਨੂੰ ਆਪਾਂ ਨਹੀਂ ਘਰੋਂ ਕੱਢਿਆ, ਕਲੇਸ਼ ਤੇਰਾ ਮਾਤਾ ਨਾਲ ਹੀ। ਅਜੇ ਤੂੰ ਕੱਢਿਆ, ਤੈਨੂੰ ਕਹਿੰਦੀ ਵੀ ਜਾ ਕਿਰਾਏ ਤੇ ਚੱਲ ਜਾ, ਅਜੇ ਤੇ ਤੂੰ ਉਦੋਂ ਹੀ ਕਿਰਾਏ ਤੇ ਰੁਲਦੀ ਹੋਣਾ ਸੀ, ਪਰ ਤੇਰੇ ਭਰਾ ਨੇ ਤੈਨੂੰ ਸਾਂਭਿਆ, ਤੇਰੇ ਜੇਠ ਨੇ, ਉਹਨੇ ਹੀ ਚਾਬੀ ਦਵਾਈ ਆ ਵੀ ਇਹਨੇ ਕਿਰਾਏ ਤੇ ਜਾਏਗੀ, ਤੂੰ ਆਪਣੇ ਮਕਾਨ ਤੇ ਦੇ ਉਹਨੂੰ ਬਿਠਾ।
ਭਾਜੀ ਵੇਖ ਲਓ ਹੁਣ, ਆ ਭਾਬੀ ਕਿਹੋ ਜਿਹੀਆਂ ਗੱਲਾਂ ਕਰਨ ਡਏ ਹੁਣ।
ਯਾਰ ਮੇਰੀ ਗੱਲ ਸੁਣ ਰਾਣੇ, ਗੱਲ ਸਹੀ ਕਰਨ ਡਈ ਆ।
ਜਿਹੜੀ ਗੱਲ ਉਹ
ਚਾਬੀ ਮੈਂ ਦਵਾਈ ਨਾ, ਮਾਤਾ ਨੇ ਮੈਨੂੰ 20 ਵਾਰੀ ਸੁਣਾਇਆ ਵਾ, ਤੂੰ ਚਾਬੀ ਦਵਾ ਕੇ ਚੰਗਾ ਨਹੀਂ ਕੀਤਾ।
ਉਹਦੇ ਕਿਰਾਇਆ ਤੇ ਤੁਹਾਨੂੰ ਬਚਾ ਲਿਆ ਆਪਾਂ।
ਤੇ ਤੁਸੀਂ ਸਾਡੇ ਤੇ ਇਲਜ਼ਾਮ ਲਾਈ ਜਾਂਦੇ ਜੇ।
ਸੀਮਾ ਦੀਦੀ, ਕੀ ਫਾਇਦਾ ਇਹੋ ਜਿਹੀ ਚਾਬੀ ਦਵਾਉਣ ਦਾ? ਹੁਣ ਤੇ ਅਗਲੀ ਚਾਬੀ ਖੋਹਣ ਡਈ ਹੈ ਨਾ, ਜੇ ਚਾਬੀ ਦਵਾਉਣੀ ਸੀ ਤਾਂ ਸਾਨੂੰ ਪੱਕੀ ਦਵਾਉਂਦੇ ਵੀ ਮਕਾਨ ਸਾਡਾ ਹੁੰਦਾ। ਅਗਲੀ ਤੇ ਆਖਣ ਡਈ ਮਕਾਨ ਵਿਹਲਾ ਕਰੋ, ਅਸੀਂ ਕਿੱਥੇ ਜਾਵਾਂਗੇ? ਤੁਹਾਡੀ ਤੇ ਫੇਰ ਨੌਕਰੀ ਆ, ਮੀਂਹ ਜਾਵੇ ਹਨੇਰੀ ਜਾਵੇ, ਤੁਹਾਡੀ ਤਨਖਾਹ ਪੱਕੀ ਆ। ਤੇ ਅਸੀਂ, ਸਾਡਾ ਜਰਾ ਕੁ ਚਾਰ ਛੱਟਾਂ ਵਗੀਆਂ ਤੇ ਸਾਡੀ ਕਣਕ ਖਰਾਬ ਹੋ ਗਈ ਜਾਂ ਝੋਨਾ ਖਰਾਬ ਹੋ ਗਿਆ, ਅਸੀਂ ਕਿੱਥੇ ਜਾਵਾਂਗੇ ਦੋਵੇਂ ਜੀ?
Shammi, ਤੁਹਾਨੂੰ ਨਹੀਂ ਜੇ ਕੱਢਣਾ, ਤੁਹਾਡੇ ਮਨ ਦਾ ਭੁਲੇਖਾ ਵਾ। ਉਹਨੇ ਨਾ ਸਾਨੂੰ ਘਰੋਂ ਕੱਢ ਕੇ ਨਾ ਫਿਰ ਚੁੱਪ ਕਰ ਜਾਣਾ, ਫਿਰ ਤੁਹਾਡੇ ਕੋਲ ਚਾਬੀ ਵੀ ਨਹੀਂ ਮੰਗਣੀ। ਇਸੇ ਮਸਲੇ ਤੇ ਤੁਹਾਨੂੰ ਆਪਾਂ ਇੱਥੇ ਬੁਲਾਇਆ ਵਾ। ਕਰੋ ਜੀ ਗੱਲ ਇਹਨਾਂ ਨਾਲ ਸਾਰੀ, ਜੋ ਵੀ ਗੱਲ
ਭਾਬੀ, ਮੈਂ ਗੱਲ ਕਹਿਣ ਡਿਆ ਵਾਂ, ਪੁਰਾਣੀਆਂ ਗੱਲਾਂ ਛੇੜਨ ਦਾ ਕੀ ਫਾਇਦਾ ਵਾ? ਹੁਣ ਅੱਗੇ ਦਾ ਸੋਚੀਏ, ਹੁਣ ਕਰਨਾ ਕੀ ਆ।
ਉਹੀ ਸੋਚਣ ਲੱਗੇ, ਤੁਸੀਂ ਦੱਸੋ ਸਲਾਹ ਜੋ ਆਪਾਂ ਕੀਤੀ ਆ।
ਯਾਰ, ਮੈਂ ਤੁਹਾਨੂੰ ਇਸ ਕਰਕੇ ਬੁਲਾਇਆ ਵਾ, ਆਪਣੇ ਕੋਲ ਜਿਹੜਾ ਪਿੱਛੇ ਪਲਾਟ ਨਹੀਂ ਲਿਆ, ਉਹ ਤੇ ਤੇਰੇ ਮੇਰੇ ਦੇ ਨਾਂ ਤੇ ਹੀ ਆ, ਤੇ ਆਪਾਂ ਕਿਉਂ ਨਾ ਆਪਾਂ ਉੱਥੇ ਰਹਿ ਪਈਏ।
ਉਹ ਪਲਾਟ ਨਾ ਤੁਸੀਂ ਸਾਡੇ ਨਾਂ ਕਰ ਦਿਓ। ਵੇਖੋ, ਇੱਕ ਮਕਾਨ ਤੇ ਤੁਹਾਨੂੰ ਮਿਲਣ ਡਿਆ, ਜੋ ਵੀ ਥੋੜੇ ਬਹੁਤੇ ਸਾਡੇ ਕੋਲ ਸਰਦੇ ਸੁਰਦੇ ਆ ਨਾ, ਆਪਾਂ ਤੁਹਾਨੂੰ ਦੇ ਦਾਂਗੇ, ਤੇ ਉਹਦੇ ਤੇ ਆਪਾਂ ਬਣਾ ਕੇ ਮਕਾਨ ਤੇ ਬਹਿ ਜਾਂਗੇ। ਆਪਾਂ ਕਿੱਥੇ ਕਿਰਾਇਆਂ ਤੇ ਰੁਲਦੇ ਰਵਾਂਗੇ।
ਭਾਬੀ, ਕਿਹੋ ਜਿਹੀ ਗੱਲ ਕਰਦੀ ਦੱਸ, ਹੈਂ?
ਸੀਮਾ ਦੀਦੀ, ਮੈਨੂੰ ਤੇ ਲੱਗਾ ਸੀ ਕਿ ਤੁਸੀਂ ਮਾਤਾ ਨੂੰ ਮਸਕਾ ਮਾਰ ਕੇ ਇੱਥੋਂ ਹੀ ਠੱਗੀਆਂ ਮਾਰਨੀਆਂ ਵਾ, ਸਾਨੂੰ ਤਾਂ ਘਰੋਂ ਕੱਢਿਆ। ਪਰ ਅੱਜ ਮੈਨੂੰ ਸਾਬਿਤ ਹੋ ਗਿਆ ਕਿ ਤੁਸੀਂ ਇੱਧਰੋਂ ਨਿਕਲਣ ਲੱਗੇ ਜੇ ਤੇ ਹੁਣ ਸਾਡੇ ਨਾਲ ਠੱਗੀਆਂ ਮਾਰਨ ਦੀ ਕੋਸ਼ਿਸ਼ ਕਰਨ ਡਏ ਜੇ। ਨਾ ਤੁਹਾਨੂੰ ਨਹੀਂ ਪਤਾ, ਪਲਾਟ ਅੱਧਾ ਅੱਧਾ ਦੋਵਾਂ ਭਰਾਵਾਂ ਦੇ ਨਾਮ ਆ। ਜਿੰਨਾ ਚਿਰ ਦੂਜੇ ਦਾ ਸਾਈਨ ਨਾ ਹੋਏ, ਓਨਾ ਚਿਰ ਤੁਸੀਂ ਉੱਥੇ ਮਕਾਨ ਨਹੀਂ ਬਣਾ ਸਕਦੇ।
ਤੇ ਨਾਲੇ ਗੱਲ
ਨਹੀਂ, ਜੇ ਮਕਾਨ ਬਣਾਉਣਾ ਹੁੰਦਾ ਨਾ ਤੇ ਪਹਿਲਾਂ ਬਣਾ ਲੈਂਦੇ, ਠੱਗੀਆਂ ਉਹ ਹੁੰਦੀਆਂ ਮਾਰਨੀਆਂ। ਆਪਾਂ ਤੇ ਤੁਹਾਨੂੰ ਬਿਠਾ ਕੇ ਸਲਾਹ ਕਰਨੇ ਆ ਵੀ ਤੁਸੀਂ ਉਹ ਮਕਾਨ ਜਿਹੜੀ ਪਲਾਟ ਆ ਸਾਡੇ ਨਾਂ ਕਰ ਦਿਓ, ਜਿੰਨੇ ਪੈਸੇ ਬਣਦੇ ਆ ਨਾ ਤੁਹਾਨੂੰ ਆਪਾਂ ਦੇ ਦਿੰਦੇ ਆ।
ਤੇ ਭਾਬੀ
5-6 ਲੱਖ ਰੁਪਇਆ ਘੱਟ ਦੇ ਦਾਂਗੇ ਉਹਦੇ ਚੋਂ।
ਭਾਬੀ, ਉਹ ਗੱਲ ਮੈਂ ਕਹਿਣ ਡਿਆ ਵਾਂ, ਤੇ ਤੁਸੀਂ ਸਾਡੇ ਨਾਲ ਸੌਦਾ ਮਾਰ ਲਓ, ਸਾਨੂੰ ਲੋੜ ਹੈ ਮਕਾਨ ਦੀ ਤੇ।
ਓ ਭਰਾਵਾ, ਤੁਹਾਡੇ ਸਿਰ ਤੇ ਛੱਤ ਹੈਗੀ ਆ, ਸਾਡੇ ਤੇ ਉਹ ਵੀ ਨਹੀਂ ਹੈਗੀ।
ਕਿੱਥੇ ਛੱਤ ਹੈਗੀ ਆ?
ਆਹ ਚੀਜ਼ ਵੇਖੋ ਨਾ।
ਕਿਹੜੀ ਛੱਤ ਹੈਗੀ?
ਮੇਰੀ ਗੱਲ ਸੁਣੋ ਜੀ, ਤੁਹਾਡੇ ਕੋਲ ਕਿੱਥੇ ਬਣਨਾ ਵਾ? ਉਹਨਾਂ ਨੇ ਤਾਂ ਸਾਂਝੇ ਪਰਿਵਾਰ ਚੋਂ ਕੀ ਪਤਾ ਕੀ ਕੀ ਕਮਾਈਆਂ ਜਮ੍ਹਾਂ ਕੀਤੀਆਂ, ਜਿਹੜੇ ਅਗਲੇ ਆਖਣ ਡੇ ਅਸੀਂ ਉੱਥੇ ਮਕਾਨ ਬਣਾ ਲੈਣਾ। ਸਾਡੀ ਚੰਗੀ ਭਲੀ ਕਮਾਈ, ਅਸੀਂ ਤੇ ਅਜੇ ਤੱਕ ਸੋਚਿਆ ਨਹੀਂ ਕਿ ਅਸੀਂ ਪਲਾਟ ਵਿੱਚ ਮਕਾਨ ਬਣਾਵਾਂਗੇ।
Shammi.
ਅਗਲੇ ਵੇਖ ਲਓ ਕੀ ਕੀ ਦੱਬ ਕੇ ਬੈਠੇ ਜੇ ਸਾਂਝੇ ਘਰੋਂ।
ਸਾਂਝੇ ਘਰੋਂ ਜੇ ਦੱਬਿਆ ਹੁੰਦਾ ਨਾ ਤੇ ਅੱਜ ਨੂੰ ਆਪਾਂ ਕੋਠੀ ਖਰੀਦੀ ਹੁੰਦੀ ਆ, ਕਿਰਾਇਆਂ ਤੇ ਨਾ ਰੁਲਦੇ ਫਿਰਦੇ ਹੁੰਦੇ।
ਤੁਹਾਡੀ ਜਾਨ ਨੂੰ ਮੈਂ ਉਦੋਂ ਰੋਨੀ ਵੀ ਹੁੰਦੀ ਸੀ ਵੀ ਮਿੱਟੀ ਨਾਲ ਮਿੱਟੀ ਹੁੰਦੇ ਜੇ ਤੇ ਚਾਰ ਪੈਸੇ, ਚਾਰ ਛਿੱਲੜਾਂ ਜਮ੍ਹਾਂ ਕਰਾ ਲਓ, ਇਹ ਤੇ ਕੰਮ ਆ ਜਾਂਦੀਆਂ।
ਭਾਜੀ, ਮੇਰੀ ਹਾਲੀ ਇੰਨੀ ਔਕਾਤ ਨਹੀਂ ਹੈਗੀ ਕਿ ਮੈਂ ਦੱਸ ਉੱਥੇ ਪਲਾਟ ਲੈ ਕੇ ਤੇ ਉੱਥੇ ਕੋਈ ਨਾ ਕੋਈ ਸ਼ੁਰੂ ਕਰਦਾ।
ਉਹ ਯਾਰ, ਆਪਾਂ ਤੇ ਤੇਰੇ ਨਾਲ ਤਾਂ ਗੱਲ ਕੀਤੀ ਸੀ ਵੀ ਇੱਕ ਕਮਰਾ ਪਾ ਕੇ ਬਹਿ ਜਾਂਦੇ। ਹੋਰ
ਸਾਡੇ ਕੋਈ ਤੁਸੀਂ ਤੇ ਕਿੰਨੀਆਂ, ਕੋਠੀ ਛੱਤ
ਤੁਸੀਂ ਤੇ ਇੱਥੋਂ ਤੱਕ ਸਾਨੂੰ ਠੱਗ ਤੱਕ ਸੁਣਾ ਤਾ ਵੀ ਠੱਗੀਆਂ ਮਾਰਦੇ ਜੇ, ਕੀ ਪਤਾ ਕਿੰਨੇ ਕੁ ਆਪਾਂ ਪੈਸੇ ਜੋੜ ਲਏ ਆ। ਕਿਉਂ ਪਤਾ ਨਹੀਂ ਮਨ 'ਚ ਤੁਹਾਡੇ ਇੰਨੀਆਂ ਗੱਲਾਂ ਆਈ ਜਾਂਦੀਆਂ ਵਾ।
ਭਾਜੀ, ਮੇਰੀ ਗੱਲ ਸੁਣੋ, ਮੰਨ ਲਓ ਮੰਮੀ ਜ਼ਿਆਦਾ ਹੀ ਸਾਡੇ ਮਗਰ ਪੈਂਦੇ ਆ ਕਿ ਮਕਾਨ ਵਿਹਲਾ ਕਰੋ, ਅਸੀਂ ਕਿੱਥੇ ਜਾਣਾ? ਕੀ ਪਤਾ ਐਂਡ ਤੇ ਅਸੀਂ ਵੀ ਨਹੀਂ ਬਣਵਾ ਦੇਣਾ। ਨਾਲੇ ਰਹੀ ਗੱਲ ਆ, ਇਹਨੇ ਪੇਕਿਆਂ ਦੀ ਸਪੋਰਟ ਕਿੰਨੀ ਕੁ ਲੈ ਲੈਣੀ ਆ? ਇਹਦੇ ਪੇਕਿਆਂ ਦਾ ਮੈਨੂੰ ਪਤਾ ਕਿੰਨੀ ਕੁ ਸਪੋਰਟ ਕਰਨ ਵਾਲੇ ਆ।
ਯਾਰ, ਤੂੰ ਕਿਹੋ ਜਿਹੀ ਗੱਲ ਕਰਦੀ ਸ਼ੰਮੀ? ਮੰਮੀ ਨੇ ਸਿੱਧਾ ਤਾਂ ਕਹਿ ਦਿੱਤਾ ਆਪਾਂ ਨੂੰ ਤੇ ਉਹ ਗੱਲੇ ਤੂੰ ਵੀ ਏਦਾਂ ਨਾ ਕਰ, ਤੂੰ ਨਿਕਲਣ ਦੀ ਕਰ, ਤੂੰ ਘਰ ਛੱਡਤਾ।
ਉਹ ਤੇ ਮੈਂ ਕਹਿਣ ਡਈ ਆ, ਕੀ ਪਤਾ ਮੈਨੂੰ ਪੇਕਿਆਂ ਕੋਲ ਹੈਲਪ ਮੰਗ ਕੇ ਤੇ ਉੱਥੇ ਦੋ ਤਿੰਨ ਕੋਠੇ ਬਣਾਉਣੇ ਨਹੀਂ ਪੈਣੇ ਕਮਰੇ, ਅਸੀਂ ਕਿੱਥੇ ਜਾਣਾ ਵਾ?
ਚੱਲ ਤੈਨੂੰ ਤੇ ਮਿਲ ਜਾਣੀ ਪੇਕਿਆਂ ਵੱਲੋਂ ਹੈਲਪ, ਤੈਨੂੰ ਪਤਾ ਮੇਰੇ ਪੇਕਿਆਂ ਨੇ ਤੇ ਦੇਣੀ ਨਹੀਂ ਆ। ਤੂੰ ਜਾ ਕੇ ਹੈਲਪ ਲੈ ਤੇ ਤੂੰ ਸਾਨੂੰ ਦੇ ਦੇ ਹੈਲਪ ਆਪਣੀ। ਮੈਂ ਤੇ ਤੈਨੂੰ ਇੱਥੋਂ ਤੱਕ ਕਹਿੰਨੀ ਆ।
ਅੱਛਾ, ਤੁਸੀਂ ਆਪਣੇ ਪੇਕਿਆਂ ਤੋਂ ਲੈ ਕੇ ਮੈਨੂੰ ਦੇ ਦਿਓ। ਬੜੇ ਤੁਸੀਂ, ਮੈਂ ਕਿਹਾ, ਹਰ ਪਾਸੇ ਚਲਾਕੀ ਵਰਤਣ ਡਏ ਜੇ, ਹੈਂ। ਜੇ ਭਾਜੀ ਥੋੜੇ ਜਿਹੇ ਭੋਲੇ ਆ ਤੇ ਮੈਂ ਕਿਹਾ ਤੁਹਾਡੀ ਕੋਈ ਗੱਲ ਨਹੀਂ ਕਰਨ ਵਾਲੀ।
ਤੇ ਭੋਲੇ ਆ ਤਾਂ ਹੀ ਤੇ ਤੁਸੀਂ ਖਾਂਦੇ ਜੇ ਉਹਨੂੰ। ਤੂੰ ਤੇ ਮਕਾਨ ਵੀ ਲੈ ਕੇ ਬਹਿ ਗਈ ਆ, ਹੁਣ ਪਲਾਟ ਵੀ ਤੂੰ ਲੈਂਦੀ ਆ, ਜ਼ਮੀਨ ਤੁਹਾਡੇ ਨਾਮ ਆ, ਹੁਣ ਆਪਾਂ ਕਿੱਥੇ ਜਾਈਏ? ਸਾਨੂੰ ਵੀ ਦੱਸ ਦੇ। ਪਰ ਇੱਕ ਗੱਲ ਸ਼ੰਮੀ ਯਾਦ ਰੱਖੀਂ, ਜਿੰਨਾ ਚਿਰ ਤੂੰ ਨਹੀਂ ਨਾ ਮਕਾਨ ਖਾਲੀ ਕਰੇਂਗੀ, ਮਕਾਨ ਇਸ ਚੋਂ ਮੈਂ ਵੀ ਨਹੀਂ ਨਿਕਲਣਾ।
ਤੇ ਨਾ ਨਿਕਲੋ, ਮੈਂ ਤੇ ਆਖਣ ਡਈ ਰੱਖੋ ਕਬਜ਼ਾ ਫੁੱਲ, ਅਸੀਂ ਉੱਥੇ ਰਹਿੰਦੇ ਆ ਤੇ ਤੁਸੀਂ ਇੱਥੇ ਰੱਖੋ। ਆ ਮਾਤਾ ਤੁਹਾਡੇ ਕੋਲ ਨਹੀਂ ਸਾਂਭੀ ਜਾਣ ਡਈ, ਅਸੀਂ ਜੇ ਸਾਂਭਣ ਆਏ ਸੀ ਤੇ ਸਾਨੂੰ ਆਪ ਹੀ ਡਿੱਕੇ ਚਾੜ੍ਹ ਲਿਆ ਉਹਨੇ ਵੀ ਇਹ ਤੁਸੀਂ ਵੀ ਮਕਾਨ ਵਿਹਲਾ ਕਰੋ। ਹੈਂ, ਤੁਸੀਂ ਮਾਤਾ ਨੂੰ ਸਮਝਾਓ।
ਨਹੀਂ, ਇਹੋ ਹੀ ਤੇ ਗੱਲ ਉਹਨੂੰ ਕਹਿੰਨੀ ਆ, ਜੇ ਆਪਾਂ ਨਹੀਂ ਤੈਨੂੰ ਰੱਖ ਸਕਦੇ ਤੇ ਜਾ ਤੂੰ ਛੋਟੀ ਵੱਲ ਰਹਿ ਜਾ। ਮਾਤਾ ਦਾ ਤੇ ਆਪਣਾ ਨਹੀਂ ਦਿਮਾਗ ਕੰਮ ਕਰਦਾ ਹੈਗਾ ਵੀ ਉੱਧਰ ਜਾ ਕੇ ਰਹਿਣਾ ਕਿ ਇੱਧਰ ਰਹਿਣਾ ਵਾ। ਉਹ ਉਲਟਾ ਸਾਡੀ ਖਾਲੀ ਕੰਮ ਮਕਾਨ ਕਰਾਉਣ ਲੱਗ ਪਈ ਆ।
ਅਸੀਂ ਤਾਂ ਸਿਆਪੇ ਨੂੰ ਫੜੇ ਗਏ ਤੁਹਾਡੀ ਸੁਲ੍ਹਾ ਕਰਾਉਣ ਨੂੰ। ਇਹਨੋਂ ਚੰਗਾ ਹੀ ਅਸੀਂ ਨਾ ਹੀ ਆਉਂਦੇ, ਆਪਣੇ ਘਰ ਚੰਗੀ ਰੋਟੀ ਖਾਣ ਡੇ ਰਹਿਣ, ਤੂੰ ਛੱਤ ਤੇ ਹੈਗੀ ਸੀ ਸਾਡੇ, ਅਸੀਂ ਤਾਂ ਵਕਤ ਨੂੰ ਫੜੇ ਗਏ ਇੱਥੇ ਆਣ ਕੇ।
ਯਾਨੀ ਕਿ ਹੁਣ ਤੁਹਾਡੀ ਸਾਫ਼ ਨਾਂਹ ਹੈ ਵੀ ਤੁਸੀਂ ਉਹ ਪਲਾਟ ਸਾਨੂੰ ਨਹੀਂ ਦੇਣਾ। ਤੁਹਾਨੂੰ ਇਹ ਜਿਸ ਗੱਲ ਕਰਕੇ ਬੁਲਾਇਆ, ਉਹਦਾ ਸਾਨੂੰ ਜਵਾਬ ਦਿਓ ਤੁਸੀਂ।
ਭਾਬੀ, ਤੁਹਾਨੂੰ ਪਲਾਟ ਦੇਂਗੇ ਤੇ ਅਸੀਂ ਕਿੱਥੇ ਜਾਣਾ ਆ? ਇਹ ਵੀ ਤਾਂ ਸੋਚੋ ਨਾ।
ਉਹ ਯਾਰ, ਤੁਸੀਂ ਰਹਿਣ ਤੇ ਦੇ ਜੇ, ਤੁਹਾਨੂੰ ਬਾਰ-ਬਾਰ ਤੇ ਕਹਿਣਾ ਪੈਂਦਾ ਆ।
ਉਹ ਮਾਤਾ ਨੇ ਸਿੱਧਾ ਸਾਦਾ ਸਾਨੂੰ ਕਹਿ ਤਾ ਵੀ ਕਿ ਘਰ ਛੱਡ ਕੇ ਚਾਬੀ ਫੜਾਓ ਮੈਨੂੰ ਤੇ ਨਿਕਲੋ ਇੱਥੋਂ।
ਤੇ ਭਾਜੀ, ਤੁਸੀਂ ਵੀ ਰਹਿਣ ਹੀ ਡਏ ਜੇ, ਰਹੀ ਜਾਓ ਫਿਰ।
ਪਰ ਸਾਨੂੰ ਤੇ ਮਾਤਾ ਰੋਜ਼ ਸੁਣਾਉਂਦੀ ਆ ਵੀ ਤੁਸੀਂ ਨਿਕਲਦੇ।
ਤੁਹਾਡਾ ਕੀ ਖਿਆਲ, ਸਾਨੂੰ ਨਹੀਂ ਸੁਣਾਉਂਦੀ?
ਸਾਨੂੰ 15 ਦਿਨ ਦਾ ਟਾਈਮ ਮਿਲਿਆ ਵਾ, ਦੱਸ ਆਪਾਂ 15 ਦਿਨਾਂ ਚ
ਤੁਹਾਨੂੰ 15 ਦਿਨਾਂ ਦਾ ਟਾਈਮ ਦਿੱਤਾ, ਸਾਨੂੰ 10 ਦਿਨਾਂ ਦਾ ਕਹਿੰਦੀ ਆ ਵੀ 10 ਦਿਨਾਂ ਦੇ ਵਿੱਚ ਨਿਕਲ ਜਾਓ। ਤੁਹਾਡੇ ਕੋਲ ਫਿਰ 5 ਦਿਨ ਵੱਧ ਆ।
ਅਸੀਂ ਕੱਲ ਦੋਵੇਂ ਜੀ ਧੱਕੇ ਖਾ ਕੇ ਆਏ ਆ, ਲਾਗੇ ਲਾਗੇ ਸਾਰੇ ਮਕਾਨ ਫੋਲ ਮਾਰੇ, ਕੋਈ ਨਹੀਂ ਮਕਾਨ ਕਿਰਾਏ ਤੇ ਹੈਗਾ ਲਾਗੇ ਚਾਗੇ।
ਭਾਜੀ, ਮੈਂ ਮਾਤਾ ਦੇ ਨਾ ਇੱਥੇ ਆਣ ਕੇ ਪੈਰੀਂ ਪੈ ਗਿਆ, ਹੱਥ ਜੋੜਤੇ ਆ ਵੀ ਨਾ ਤੂੰ ਮੇਰੇ ਕੋਲ ਪੈਨਸ਼ਨ ਲੈਣਾ ਵਾ, ਤੈਨੂੰ ਬੈਠੀ ਨੂੰ ਸਭ ਕੁਝ ਮਿਲੂਗਾ, ਪਰ ਆਹ ਨਾ ਕਦਮ ਚੁੱਕ। ਪਰ ਨਾ, ਉਹ ਕਹਿੰਦੀ ਤੁਹਾਨੂੰ ਪਤਾ ਕਿੱਦਾਂ ਲੱਗੂਗਾ? ਪਤਾ ਨਹੀਂ ਕੀ ਸੋਚੀ ਜਾਂਦੀ, ਦੱਸ।
ਪਤਾ ਨਹੀਂ ਯਾਰ ਕਿਹੜੇ ਚੱਕਰਾਂ 'ਚ ਪਈ ਹੋਈ ਆ, ਮੈਨੂੰ ਵੀ ਕਹੀ ਜਾਂਦੀ ਆ। ਮੈਂ ਉਹਨੂੰ ਕਿਹਾ ਵੀ ਆ, ਮੈਂ ਕਿਹਾ ਦੁੱਖ ਸੁੱਖ ਤੇ ਆਪਾਂ ਹੀ ਕੰਮ ਆਉਣਾ ਵਾ, ਹੋਰ ਆਂਢ ਗੁਆਂਢ ਨੇ ਨਹੀਂ ਕੰਮ ਆਉਣਾ। ਤੇ ਮੈਂ ਕਿਹਾ ਜੇ ਦੋਵਾਂ ਪੁੱਤਾਂ ਨੂੰ ਕੱਢਤਾ।
ਵਿਆਹ ਕੇ, ਐਡੇ ਚਾਵਾਂ ਰੀਝਾਂ ਨਾਲ ਵਿਆਹ ਕੇ ਤੇ ਨੂੰਹਾਂ ਲੈ ਆਏ ਜੇ, ਹੁਣ ਧੱਕੇ ਦੇਣ ਡਏ ਜੇ ਤੁਸੀਂ।
Shammi, ਆਪਾਂ ਥੋੜਾ ਧੱਕੇ ਦੇਣੇ ਆ, ਦੱਸ।
ਤੇ ਫਿਰ ਸਮਝਾਓ ਤੁਸੀਂ ਸਮਝਾਓ ਦੋਵੇਂ ਪੁੱਤ ਰਲ ਕੇ ਆਪਣੀ ਮਾਂ ਨੂੰ।
ਹੁਣ ਇਹ ਤਾਂ ਮਾਤਾ ਦੀ ਸੋਚ ਆ।
ਜੇ ਨੂੰਹਾਂ ਦੀ ਨਹੀਂ ਸੁਣਦੀ ਤੇ ਤੁਸੀਂ ਸਮਝਾਓ। ਨੂੰਹਾਂ ਤੇ ਵੈਸੇ ਬੁਰੀਆਂ ਹੁੰਦੀਆਂ ਸੱਸਾਂ ਵਾਸਤੇ।
ਤੁਸੀਂ ਤੇ ਸਿਆਪਾ ਹੀ ਤੁਹਾਡਾ ਦੋਵਾਂ ਦਾ ਆ, ਨਾ ਤੁਸੀਂ ਲੜਦੀਆਂ ਤੇ ਨਾ ਇੱਥੋਂ ਤੱਕ ਗੱਲ ਪਹੁੰਚਣੀ।
ਭਾਜੀ, ਮੇਰੀ ਗੱਲ ਸੁਣੋ, ਮੈਂ ਕਦੀ ਨਹੀਂ ਸੋਚਿਆ ਸੱਚੀ, ਜਦੋਂ ਮੇਰਾ ਪਿਓ ਪੂਰਾ ਹੋਇਆ ਹੈ ਨਾ, ਤੇ ਮੈਂ ਇਹ ਸੋਚਿਆ ਸੀਗਾ ਵੀ ਹਾਂ, ਸਾਰਾ ਕੁਝ ਸਾਨੂੰ ਦੇ ਗਿਆ ਵਾ ਤੇ ਆਪਾਂ ਦੋਵੇਂ ਭਰਾ ਰਲ ਕੇ ਸਭ ਕੁਝ ਬਣਾ ਲੈਣਾ ਆਪਾਂ, ਸਹੀ ਹੈ ਨਾ? ਪਰ ਇਹ ਦਿਨ ਕਦੀ ਨਹੀਂ ਸੋਚਿਆ ਵੀ ਹੁਣ ਸਾਡੇ ਤੇ ਨੌਬਤ ਇਹ ਆ ਗਈ ਆ, ਖੌਰੇ ਆਪਾਂ ਨੂੰ ਘਰ ਜਵਾਈ ਬਣ ਕੇ ਰਹਿਣਾ ਪੈਣਾ ਵਾ।
ਭਰਾਵਾ, ਤੂੰ ਬਣ ਜਾ ਘਰ ਜਵਾਈ, ਪਰ ਮੈਂ ਨਹੀਂ ਬਣ ਸਕਦਾ ਘਰ ਜਵਾਈ।
ਉਹ ਮੈਂ ਕਿਹੜਾ ਬਣਨਾ ਵਾ, ਆਹ ਮੈਨੂੰ ਜ਼ੋਰ ਲਾਈ ਜਾਂਦੀ ਆ, ਪਰ ਮੇਰਾ ਫਿਰ ਵੀ ਕੀ ਕਰਾਂ ਭਾਜੀ, ਮੈਨੂੰ ਸਮਝ ਨਹੀਂ ਆਉਂਦੀ ਕੁਛ ਵੀ ਯਾਰ।
ਯਾਰ ਮੇਰੀ ਸੁਣ ਗੱਲ, ਮਾਤਾ ਨਾਲ ਤੇ ਤੇਰੇ ਨਾਲ ਜ਼ਿਆਦਾ ਪਿਆਰ ਆ, ਤੂੰ ਹੀ ਗੱਲ ਕਰ ਲੈ, ਮਾਤਾ ਨੂੰ ਮਨਾ ਲਾ।
ਮੈਂ ਮਨਾ ਲਿਆ ਭਾਜੀ, ਮੈਂ ਬਥੇਰੀ ਡੰਡ ਲਵਾ ਲਈ ਮਾਤਾ ਦੇ ਕੋਲੋਂ।
ਉਹੀ ਨਾ, ਰਹਿੰਦੀ ਖੁੰਦੀ ਕਸਰਾਂ ਇਹ ਕਰ ਦਿੰਦੀਆਂ ਪੂਰੀਆਂ।
ਅਸੀਂ ਤੇ ਭਾਜੀ ਮਨਾ ਕੇ ਵੇਖ ਲਿਆ ਵਾ, ਤੁਸੀਂ ਮਨਾ ਕੇ ਵੇਖ ਲਓ ਜੇ ਮੰਨਦੀ ਆ ਤੇ। ਸਾਨੂੰ ਸਾਡਾ ਤੇ ਘਰ ਪੂਰਾ ਕਰਤਾ ਉਹਨੇ। ਸਾਨੂੰ ਨਹੀਂ ਚਾਅ ਹੈਗਾ ਮਨਾਉਣ ਦਾ ਹੁਣ। ਅਸੀਂ ਵੇਖਾਂਗੇ ਅਸੀਂ ਕੀ ਕਰਨਾ ਵਾ।
ਤੇ
ਤੁਸੀਂ ਆਪਣਾ ਸੋਚੋ, ਆਪਣੀ ਜ਼ਿੰਮੇਵਾਰੀ ਨਾ ਸਾਡੇ ਤੇ ਥੋਪੋ।
ਤੇ ਜਿਹੜੀ ਆਪਾਂ ਭੈਣ ਭੈਣ ਕਰਨ ਦੇ ਹਨਾ, ਉਹਨੇ ਸਾਡੇ ਪੱਖ ਦੀ ਇੱਕ ਵਾਰੀ ਵੀ ਨਹੀਂ ਗੱਲ ਕਹੀ ਵੀ ਨਾ ਮੰਮੀ ਇਦਾਂ ਨਾ ਕਰ, ਵੀਰਾਂ ਨੂੰ ਨਿਕਲਣ ਦੇ, ਕਿੱਥੇ ਜਾਣਗੇ ਉਹ?
ਉਹ ਯਾਰ, ਉਹਨੇ ਸਗੋਂ ਚੰਗਾ ਕੀਤਾ ਨਹੀਂ ਪੱਖ ਦੀ ਗੱਲ ਕੀਤੀ।
ਹਾਏ ਹਾਏ, ਉਹਨੇ ਸਾਡੀ ਕੀ ਕਦਰ ਪਾਈ ਆ? ਐਨੇ ਐਨੇ ਬੋਬੇ ਮੇਰੇ ਵੱਲੋਂ ਲੈਂਦੀ ਰਹੀ, ਉਹਨੇ ਇੱਕ ਵਾਰੀ ਨਹੀਂ ਕਿਹਾ ਕਿ ਮੰਮੀ ਚੱਲ ਇਹ ਭਰਾ ਭਰਜਾਈ ਨੂੰ ਨਾ ਇਦਾਂ ਕਹਿ ਕਿ ਮਕਾਨ ਵਿਹਲਾ ਕਰਨ, ਇਹਨਾਂ ਨੂੰ ਰਹਿਣ ਦੇ ਛੱਤ ਦੇ ਥੱਲੇ। ਨਾ, ਇੱਕ ਵਾਰੀ ਨਹੀਂ ਫੁੱਟੀ ਮੂੰਹੋਂ।
ਤੂੰ ਤੇ ਬੋਬੇ ਦਿੰਦੀ ਰਹੀ ਆ, ਮੈਂ ਤੇ ਇੰਨਾ ਪਿਆਰ ਕੀਤਾ ਵਾ, ਬੋਬੇ ਵੀ ਦੇ ਕੇ ਵੇਖ ਲਏ ਤਾਂ ਵੀ ਨਹੀਂ। ਤੂੰ ਤੇ ਮੈਂ ਇੱਕ ਚੁੱਪ ਛੱਡ ਵੀ ਦਿੱਤੀ ਆ, ਮੈਂ ਤੇ ਉਹ ਵੀ ਨਹੀਂ ਕਦੀ ਉਹਦੀ ਛੱਡੀ ਮੂੰਹ ਤੇ।
ਆ ਭੈਣਾ, ਤੂੰ ਤੇ ਫੋਕਾ ਪਿਆਰ ਹੀ ਦਿੱਤਾ ਵਾ, ਮੇਰੇ ਹੱਥੋਂ ਨੋਟ ਗਏ ਆ, ਫਿਰ ਮੇਰੀ ਕੀ ਵੈਲਿਊ ਪਾਈ ਉਹਨੇ? ਤੂੰ ਤੇ ਫੋਕਾ ਮਿਚ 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 ਕਰਨਾ ਜਾਣਦੀ ਆਂ।
ਉਹ ਤੁਸੀਂ ਆਪਣੀ ਰੀਆ
ਉਹ ਜਿੰਨੇ ਜੋਗਾ ਹੋਵੇ ਆਪਾਂ ਦਿੰਨੇ ਆ, ਤੇਰੇ ਵਾਂਗੂ ਨਹੀਂ ਵੀ ਉਹ ਤੇ ਜ਼ਮੀਨ ਤੇ ਵਾਧੂ ਟੇਕੇ ਆਉਂਦੇ ਤੇ ਤੂੰ ਲਟਾਈ ਜਾਣੀ ਉਹਨਾਂ ਨੂੰ।
ਭਾਜੀ, ਇਹਨਾਂ ਨੂੰ ਸਮਝਾਓ।
ਅਰੇ ਮੇਰੀ ਸੁਣ ਗੱਲ, ਜਾਂ ਤੇ ਪਲਾਟ ਤੂੰ ਸਾਰਾ ਲੈ ਲਾ ਤੇ ਜਾਂ ਮੈਨੂੰ ਦੇ ਦੇ, ਤੇ ਬਾਕੀ ਪੈਸੇ ਮੇਰੇ ਕੋਲ ਲੈ ਲਾ। ਤੇ ਜੇ ਤੇਰੇ ਕੋਲ ਹੈਗੇ ਤੇ ਤੂੰ ਮੈਨੂੰ ਪੈਸੇ ਦੇ ਦੇ।
ਭਾਜੀ, ਮੇਰੀ ਨਹੀਂ ਇੰਨੀ ਔਕਾਤ ਹੈਗੀ, ਮੈਂ ਸਿੱਧੀ ਗੱਲ ਦੱਸਾਂ ਤੁਹਾਨੂੰ। ਪਲਾਟ ਇਦਾਂ ਕਰੋ, ਆਪਾਂ ਪਾ ਲੈਨੇ ਹਿਸਾਬ ਕਿਤਾਬ ਜੋ ਵੀ ਹੈਗਾ ਨਾ, ਰੇਟ ਰੂਟ ਜੋ ਵੀ ਬਣਦਾ, ਕਿਤੇ ਵਿਖਾ ਕੇ ਨਾ ਉਸੇ ਹਿਸਾਬ ਨਾਲ ਤੁਸੀਂ ਜਿੰਨੇ ਮੈਨੂੰ ਪੈਸੇ ਪਾ ਦੇਣਾ ਮੇਰਾ ਅੱਧ, ਤੁਸੀਂ ਮੈਨੂੰ ਦੇ ਦਿਓ, ਠੀਕ ਹੈ ਨਾ? ਪਰ ਪੈਸੇ ਮੈਨੂੰ ਨਕਦ ਚਾਹੀਦੇ ਜੀ।
ਪੈਸੇ ਮੈਂ ਨਕਦ ਹੀ ਦਊਂਗਾ, ਪਰ ਮੈਂ ਦਊਂਗਾ ਥੋੜੇ ਥੋੜੇ ਕਰਕੇ।
ਲੈ ਭਾਈ, ਥੋੜੇ ਥੋੜੇ ਮੈਂ ਕੀ ਕਰਨੇ ਆ? ਮੈਨੂੰ ਲੋੜ ਤੇ ਹੋਣੇ ਆ।
ਬਸ।
ਯਾਰ, ਮੇਰੇ ਕੋਲ ਹੁੰਦੇ ਤੇ ਮੈਂ ਤੁਹਾਨੂੰ ਕਹਿਣਾ ਕਿਉਂ ਸੀ?
ਥੋੜੇ ਥੋੜੇ ਕਰਕੇ ਤੁਸੀਂ ਤੇ ਦੇ ਦੋਗੇ, ਆਪ ਤੇ ਤੁਸੀਂ ਸੌਖੇ ਰਹੋਗੇ। ਤੇ ਅਸੀਂ ਕਿੱਧਰ ਜਾਣਾ? ਸਾਡੇ ਕੋਲ ਵੀ ਮਕਾਨ ਖੁੱਸ ਚੱਲਿਆ। ਸਾਡਾ ਜਿਹੜਾ ਅੱਧਾ ਪਲਾਟ ਆ, ਉਹ ਵੀ ਤੁਸੀਂ ਖਰੀਦ ਲਿਆ, ਤੇ ਪੈਸੇ ਵੀ ਸਾਨੂੰ ਤੁਸੀਂ ਥੋੜੇ ਥੋੜੇ ਕਰਕੇ ਸਾਡੀ ਸਾਰੀ ਰਕਮ ਤੋੜ ਕੇ ਦੇਂਦੇ ਜੇ। ਅਸੀਂ ਕਿਹੜੀ ਕੁੱਲੀ 'ਚ ਬਹਿਣਾ
ਮੇਰੀ ਸੁਣ ਗੱਲ, ਉਹ ਨਹੀਂ ਨਾ ਬੋਲਦੀ ਪਈ, ਤੇ ਤੂੰ ਵੀ ਸਾਡੇ ਭਰਾਵਾਂ 'ਚ ਗੱਲ 'ਚ ਨਾ ਬੋਲ।
ਚੱਲ Shammi, ਮੇਰੀ ਗੱਲ ਸੁਣ, ਮੈਂ ਕਰ ਲੈਣਾ ਗੱਲ। ਚੱਲ ਭਾਜੀ।
ਠੀਕ ਹੈ ਨਾ?
ਮੇਰੀ ਗੱਲ ਸੁਣ, ਮੈਂ
ਸਹੀ ਫੈਸਲਾ ਲਿਓ ਫਿਰ।
ਸਿੱਧੀ ਜਿਹੀ ਗੱਲ ਭਾਜੀ, ਮੈਨੂੰ ਪੈਸੇ ਚਾਹੀਦੇ ਇੱਕ ਹੀ ਵਾਰੀ ਆ, ਥੋੜੇ ਥੋੜੇ ਵਾਲਾ ਕੰਮ ਨਹੀਂ ਹੈਗਾ। ਜੇ ਨਹੀਂ ਵੱਸ ਦੀ ਗੱਲ ਹੈਗੀ ਨਾ, ਬਾਹਰੋਂ ਕਰਾ, ਉਹਦਾ ਸੌਦਾ ਸੁਦਾ ਕਰਾ ਜੋ ਵੀ ਆ, ਤੇ ਆਪਾਂ ਕਰਕੇ ਤੇ ਕੰਮ ਖਤਮ ਕਰੀਏ। ਅੱਧੇ ਅੱਧੇ ਪੈਸੇ ਤੇਰੇ ਤੇ ਅੱਧੇ ਮੇਰੇ।
ਚੱਲ ਇਸ ਤਰ੍ਹਾਂ ਕਰ ਲਾ, ਅੱਧੇ ਅੱਧੇ ਕਰ ਲੈਂਦੇ ਆ।
ਹਾਂ।
ਪਰ ਜੇ ਆਪਾਂ ਅੱਧੇ ਅੱਧੇ ਕੀਤੇ ਤੇ ਨਾ ਤੇਰਾ ਕੁਛ ਬਣਨਾ ਤੇ ਨਾ ਮੇਰਾ ਕੁਛ ਬਣਨਾ।
ਕੋਈ ਨਹੀਂ ਭਾਜੀ, ਫਿਲਹਾਲ ਜੋ ਕੁਛ ਹੋਊਗਾ ਨਾ ਮੇਰਾ ਤਾਂ, ਮੈਂ ਤਾਂ ਕਿਰਾਏ ਕਰੂਏ ਤੇ ਦੁਬਾਰਾ ਤੇ ਰਹਿ ਲੂੰਗਾ ਨਾ।
ਚੱਲ ਠੀਕ ਆ, ਤੈਨੂੰ ਜਿਸ ਤਰ੍ਹਾਂ ਮਨਜ਼ੂਰ ਆ ਨਾ, ਆਪਾਂ ਉਸ ਤਰ੍ਹਾਂ ਕਰ ਲੈਂਦੇ ਆ। ਠੀਕ ਆ ਨਾ ਹੁਣ?
ਠੀਕ ਆ ਤਾਂ ਭਾਜੀ।
ਪੱਲੇ ਤਾਂ ਕੱਖ ਵੀ ਨਹੀਂ ਪਿਆ ਸਾਡੇ। ਫੇਰ ਆਪਾਂ ਪੈਸੇ
ਭਾਬੀ, ਸਾਡੇ ਪੱਲੇ ਕਿਹੜਾ ਕੋਈ ਪਿਆ ਵਾ? ਮਾਤਾ ਨੇ
ਝੱਟ ਪੱਟ ਥੋੜੀ ਬਣ ਜਾਣਾ ਵਾ।
ਭਾਬੀ, ਮੇਰੇ ਤੋਂ ਤਾਂ ਜ਼ਮੀਨ ਵੀ ਖੋਹ ਲਈ ਆ ਮਾਤਾ ਨੇ। ਮੈਨੂੰ ਤੇ ਇਹ ਸਮਝ ਆਉਂਦੀ, ਪਹਿਲਾਂ ਤਾਂ ਮੈਂ ਵਾਹੀ ਕਰਦਾ ਹਾਂ ਡੰਗਰ, ਡੰਗਰ ਤੱਕ ਲੈ ਲੈਣੇ ਉਹਨੇ।
ਭਰਾ, ਸਾਡੇ ਕੋਲ ਵੀ ਸਭ ਕੁਛ ਲੈ ਲਿਆ। ਆਪਾਂ ਵੀ ਤਨਖਾਹ ਜੋਗੇ ਆ, ਉਹ ਜਿਹੜੀ ਮਾੜੀ ਮੋਟੀ ਹੁੰਦੀ ਆ, ਉਹਦੇ ਨਾਲ ਕਿਤੇ ਗੁਜ਼ਾਰਾ ਹੁੰਦਾ ਵਾ ਸਾਡਾ ਵੀ? ਤੁਹਾਨੂੰ ਤਾਂ ਠੇਕਾ ਆ ਜਾਂਦਾ ਸੀ ਗੁੱਜਾ।
ਜੇ ਪੈਨਸ਼ਨ ਦਾ ਸੌਦਾ ਨੇ ਪਾ ਹੀ ਦਿੱਤਾ, ਤੁਸੀਂ ਪਾਰਿਆ ਪਾਰਿਆ ਕਰਤਾ, ਉੱਥੋਂ ਸਿਆਪਾ ਸ਼ੁਰੂ ਹੋ ਗਿਆ।
ਸਿਆਪਾ ਪਿਆ, ਪਹਿਲਾਂ ਸਿਆਪਾ ਹੀ Shammi ਨੇ ਪਾਇਆ ਸਾਰਾ।
ਨਾ ਫੇਰਾ ਮਾਰਦੀ ਤੇ ਨਾ ਕੰਮ ਹੁੰਦਾ।
ਆਹੋ, ਮੈਂ ਸਿਆਪਾ ਪਾਇਆ, ਤੁਸੀਂ ਨਹੀਂ ਸਿਆਪਾ ਪਾਇਆ, ਜਿਹੜੇ ਤੋੜਿਆਂ ਨਾਲ ਇੱਥੇ ਸੌਦਾ ਮੰਗਾਉਂਦੇ ਰਹੇ ਜੇ।
ਉਹ ਹੀ ਬਸ ਸੌਦਾ
ਸਿਆਪਾ ਮੈਂ ਪਾਇਆ, ਤੁਹਾਡੀ ਸਾਰੀ ਪ੍ਰੋਬਲਮ ਸੋਲਵ ਕਰਨ ਆਉਂਦੀ ਰਹੀ ਇੱਥੇ ਮੈਂ, ਭਾਵੇਂ ਤੁਸੀਂ ਮੈਨੂੰ ਘਰੋਂ ਵੀ ਕੱਢਿਆ ਸੀ, ਮੈਂ ਫੇਰ ਮਾੜੀ ਆ ਤੁਹਾਡੇ 'ਚ।
ਆਪਾਂ ਤੇ ਇਹੋ ਇੱਕ ਭੈਣ ਗੱਲ ਕਿਹਾ ਸੀ, ਤੂੰ ਉਧਰ ਚੱਲ ਜਾ ਤੇ ਉਹਨਾਂ ਨੂੰ ਸੌਦਾ ਪਾ ਦੇ, ਸਾਨੂੰ ਨਹੀਂ ਕੋਈ ਹੈਗਾ। ਇਹੋ ਹੀ ਗੱਲ ਟਲ ਤੇ ਚੜ੍ਹ ਗਈ ਆ ਵੀ ਨਾ ਤੈਨੂੰ ਹੋਵੇ ਦੁੱਖ ਤੇ ਨਾ ਉਹਨਾਂ ਨੂੰ ਹੋਵੇ।
ਚੱਲ ਛੱਡ ਭਾਬੀ।
ਤੇ ਕੋਈ ਗੱਲ ਨਹੀਂ, ਮੇਰੇ ਪੇਕੇ ਤੇ ਚੰਗੇ ਭਲੇ, ਉਹਨਾਂ ਨੇ ਤੇ ਮੈਨੂੰ ਰੱਖ ਹੀ ਲੈਣਾ ਵਾ, ਤੁਸੀਂ ਆਪਣਾ ਪ੍ਰਬੰਧ ਕਰੋ।
ਉਹ ਕੋਈ ਨਹੀਂ ਭੈਣ, ਆਪਾਂ ਕਰ ਲਾਂਗੇ। ਚਾਹ ਪੀਣੀ ਆ ਤੇ ਦੱਸ, ਮੈਂ ਬਣਾ ਲਿਆਉਣੀ ਆ।
ਤੁਹਾਡੇ ਦੋਵਾਂ ਦੇ ਪੇਕੇ ਵਧੀਆ, ਸਾਡੀ ਮਾਂ ਦਾ ਜੋ ਕਸੂਰ ਸਾਰਾ ਨਾ।
ਹਾਂ, ਸਹੀ ਗੱਲ ਆ।
ਆਹੋ।
ਸਾਡੀ ਭੈਣ ਦਾ ਵੀ ਕਸੂਰ, ਸਾਡੀ ਮਾਂ ਦਾ ਵੀ ਕਸੂਰ, ਇੱਥੋਂ ਤੱਕ ਕਿ ਸਾਡਾ ਵੀ ਕਸੂਰ। ਤੁਸੀਂ ਦੋਵਾਂ ਹੀ ਚੰਗੀਆਂ ਰਹਿ ਗਈਆਂ। ਚੱਲ, ਜਦੋਂ ਵਿਕਦਾ ਨਾ, ਫਿਰ ਕਰਦੇ ਆਂ ਗੱਲ, ਠੀਕ ਆ?
ਹੋਰ ਭਾਜੀ?
ਚਾਹ ਪੀਣੀ ਆ? ਥੋੜੀ ਥੋੜੀ ਬਣਾਈ ਆ। ਚਾਹ ਸੀਮਾ, ਚਾਹ।
ਨਹੀਂ, ਨਹੀਂ ਭਾਜੀ, ਚਾਹ ਦੀ
ਉੱਠੋ ਤਾਂ, ਬੜੀਆਂ ਚਾਵਾਂ ਪਿਆਤੀਆਂ ਇਹਨਾਂ ਨੇ ਸਾਨੂੰ।
ਹਾਂ। ਭਾਜੀ, ਪਤਾ ਕਰੋ, ਜੇ ਨਹੀਂ ਹੁੰਦਾ ਤਾਂ ਮੈਂ ਵੀ ਕਰ ਲੈਣਾ ਪਤਾ। ਤੇ ਇਹਨੂੰ ਛੇਤੀ ਛੇਤੀ ਨਿਬੇੜੋ ਕਿਸੇ ਨਾ ਕਿਸੇ ਬੰਨੇ।
ਰਾਣੇ, ਘਰ ਜਾ ਕੇ ਬਦਲ ਨਾ ਜਾਈਂ, ਇਹ ਨਾ ਹੋਏ ਵਹੁਟੀ ਉੱਥੇ ਜਾ ਕੇ ਕੁਛ ਤੈਨੂੰ ਹੋਰ ਕਹਿ ਦੇ।
ਬਦਲਣਾ ਭਾਬੀ।
ਮੈਨੂੰ ਪਤਾ ਵਾ ਤੂੰ ਉਹਨੇ ਜਾ ਕੇ ਤੈਨੂੰ ਕੋਈ ਲੁੱਤੀ ਲਾਉਣੀ ਆਉਣ ਜਾਂਦੇ।
ਮੇਰੀ ਗੱਲ ਸੁਣੋ ਸੀਮਾ ਦੀਦੀ, ਮੈਂ ਤੁਹਾਡੇ ਵਰਗਿਆਂ ਚੋਂ ਨਹੀਂ ਆ, ਲੱਗੀ ਸਮਝ? ਤੁਸੀਂ ਤਾਂ ਇੱਥੇ ਬਹਿ ਕੇ ਨਹੀਂ ਮਾਣ ਹੈਗੇ। ਜਿਹੜੀ ਚੀਜ਼ ਬੰਦਾ ਆਪ ਕਰਦਾ ਨਾ, ਉਹ ਡਾਊਟ ਉਹਨੂੰ ਦੂਜਿਆਂ ਤੇ ਹੁੰਦਾ ਵੀ ਇਹ ਵੀ ਇਹੋ ਕਰੂਗਾ।
ਮੈਨੂੰ ਪਤਾ ਵਾ ਨਾ, ਇੱਥੇ ਇਹਨੇ ਕੁਛ ਹੋਰ ਜ਼ਬਾਨ ਕੀਤੀ ਨਾ, ਘਰ ਜਾਂਦੇ ਹੋਰ ਤੇ ਫੋਨ ਸਾਨੂੰ ਖੜਕ ਜਾਣਾ ਵਾ। ਹੁਣ ਇਹੋ ਹੀ ਜ਼ਬਾਨ ਤੇ ਰਹੋ।
ਤੁਹਾਨੂੰ ਤਾਂ ਹੁਣ ਇਹ ਆ ਵੀ ਸਾਰਾ ਕੁਝ ਉਹ ਤੁਹਾਨੂੰ ਫੜਾ ਦੇ, ਠੀਕ ਆ? ਸਾਂਝੇ ਖਾਤੇ ਵੀ ਉਹ ਸਭ ਕੁਝ ਤੁਹਾਨੂੰ ਦਿੰਦਾ ਰਿਹਾ। ਅੱਜ ਜੇ ਅੱਡ ਹੋਇਆ ਵਾ ਤਾਂ ਵੀ ਤੁਹਾਨੂੰ ਸਾਰਾ ਕੁਝ ਦੇ ਦੇ, ਹਨਾ? ਆਪਣਾ ਬਾਲ ਬੱਚਾ ਉਹ ਗੁਰਦੁਆਰੇ ਚਾੜ੍ਹ ਆਵੇ ਸਾਰਾ।
ਯਾਰ ਤੁਸੀਂ ਹਟਦੀਆਂ ਨਾ ਫਿਰ ਉਹ ਗੱਲ ਭਾਬੀ। ਭਾਈ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਭਾਜੀ, ਆਪਾਂ ਹਟ ਜਾਂਦੇ ਆ, ਇਹਨਾਂ ਨੂੰ ਕਰ ਲੈਣ ਦਿਓ ਸੌਦਾ ਦੋਵਾਂ ਜਣੀਆਂ ਨੂੰ।
ਚੱਲ ਜਾ ਯਾਰ, ਜਾ।
ਜਾ ਭਰਾਵਾ,
ਉਹ ਗੱਲ ਵੀ ਸੁਣ ਲਿਓ ਤੁਸੀਂ ਕਿਸੇ ਦੀ।
ਉਦੋਂ ਤੇ ਮਾਤਾ ਦੀ ਬੜੀ ਚਮਚੀ ਬਣੀ ਸੀ, ਹੁਣ ਸਮਝਾ ਕੇ ਵੇਖ ਲੈ, ਸਮਝ।
ਓਏ ਆ ਜਾ ਹੁਣ।
ਕੋਈ ਨਹੀਂ, ਚਮਚੀ ਬਣ ਜਾਂਗੀ ਮੈਂ ਹੁਣ, ਫਿਕਰ ਨਾ ਕਰ ਤੂੰ। ਤੇਰੇ ਕੋ ਤੇ ਬਣਾਈ ਨਾ ਗਈ, ਮੈਂ ਜੇ ਬਣੀ ਤੇ ਤੇਰੇ ਕੋ ਵੇਖਿਆ ਨਾ ਗਿਆ।
ਹੁਣ ਕਰਾ ਲੈਣੀ ਪ੍ਰਾਪਰਟੀ ਆਪਣੇ ਨਾਂ।
ਵੇਖਿਆ ਜੀ ਕਿੰਨੀ ਜ਼ਬਾਨ ਆ, ਘਰ ਆ ਕੇ ਵੀ ਨਹੀਂ ਉਹ ਕਰਦੀ ਘੱਟ।
ਹਾਏ, ਮੈਂ ਕਹਿੰਦਾ ਬੋਲੀ ਜਾਂਦੀ, ਬੋਲੀ ਜਾਂਦੀ, ਉਹ ਵਿਚਾਰਾ ਚੁੱਪ ਕਰਕੇ ਭਲਾ ਮਾਨਸ ਬੈਠਾ ਵਾ ਤੇ ਇਹ ਬੋਲਣ ਤੇ ਟੱਕ ਚੜਾਇਆ ਇਹਨੇ। ਕਿੱਥੋਂ ਤੱਕ ਠੱਗ ਤੱਕ ਸੁਣਾਤਾ ਸਾਨੂੰ, ਹੈਂ?
ਮੈਂ ਤਾਂ ਕਹਿੰਦੀ ਛੱਡੋ, ਜਿੰਨੇ ਪੈਸੇ ਮਿਲਦੇ ਆ ਨਾ ਲੈ ਕੇ ਨਾ ਤੇ ਕਰੀਏ ਮਾੜਾ ਮੋਟਾ ਭਾਵੇਂ ਮਕਾਨ ਵੇਖੀਏ, ਥੋੜੇ ਜਿਹੇ ਮਾਤਾ ਕੋ ਕੱਢਨੇ, ਆਪਾਂ ਕਿੱਥੇ ਜਾਈਏ ਕਿਰਾਏ ਤੇ? ਕੋ ਆਪਾਂ ਨਹੀਂ ਜਾਣਾ ਕਿਰਾਏ ਕਰੂਏ ਤੇ।
ਤੇ ਆਪਾਂ ਨਿਕਲਣਾ ਨਹੀਂ ਓਨਾ ਚਿਰ, ਸਾਡਾ ਕੀ ਬਣਨਾ ਵਾ?
ਪੰਗਾ ਪਾਇਆ ਮਾਤਾ ਨੇ ਸਾਰਾ ਸਿਆਪਾ।
ਸਿਆਪਾ।